ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਕਈ ਮਾਮਲਿਆਂ ਨੂੰ ਲੈ ਕੇ ਲਗਾਤਾਰ ਫਟਕਾਰਾਂ ਪੈਂਦੀਆਂ ਰਹਿੰਦੀਆਂ ਨੇ, ਪਰ ਇੱਕ ਹੋਰ ਮਾਮਲਾ ਜਿਹਨੂੰ ਲੈ ਕੇ ਬੀਤੇ ਦਿਨ ਪੰਜਾਬ ਸਰਕਾਰ ਨੂੰ ਇੱਕ ਤਗੜੀ ਫਟਕਾਰ ਵੀ ਲੱਗੀ ਤੇ ਨਾਲ ਦੇ ਨਾਲ ਨੋਟਿਸ ਵੀ ਜਾਰੀ ਹੋਇਆ। ਮਾਮਲਾ ਉਹ ਕੀ ਹੈ ਔਰ ਆਖਿਰਕਾਰ ਇਹ ਕਿਉਂ ਨੋਟਿਸ ਜਾਰੀ ਕੀਤਾ ਗਿਆ, ਔਰ ਦਰਅਸਲ ਇਸ ਮਾਮਲੇ ਨੂੰ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਮਾਮਲਾ ਪੰਜਾਬ 'ਚ Old Age Home ਜਿਹੜੇ ਬਣਨੇ ਸੀ, ਜਿਹਦਾ ਵਾਅਦਾ ਕੀਤਾ ਗਿਆ ਸੀ ਜਾਂ ਕਹਿ ਲਓ ਕਿ ਆਪ ਲਿਖ ਕੇ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਦਿੱਤਾ ਸੀ, ਪਰ ਬਾਵਜੂਦ ਉਸ ਦੇ ਦੋ ਸਾਲ ਤੋਂ ਵੱਧ ਦਾ ਸਮਾਂ ਉਸ ਮਿਆਦ ਨੂੰ ਪੂਰਾ ਹੋਏ ਨੂੰ ਹੋ ਗਿਆ, ਪਰ ਹੁਣ ਤੱਕ ਉਹ Old Age Home Punjab 'ਚ ਨਹੀਂ ਬਣ ਸਕੇ। ਨਾ ਸਿਰਫ ਪੰਜਾਬ ਸਗੋਂ ਹਰਿਆਣਾ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ। ਔਰ ਇਹ ਸਾਰੀ ਚਾਰਾਜੋਈ, ਇਹ ਸਾਰੀ ਕਾਨੂੰਨੀ ਕਾਰਵਾਈ ਮੋਹਾਲੀ ਦੇ ਡਿਪਟੀ ਮੇਅਰ Kuljit Singh Bedi, ਜੋ ਕਿ ਲਗਾਤਾਰ ਚਲਾ ਰਹੇ ਸੀ, ਸਾਡੇ ਨਾਲ ਮੌਜੂਦ ਨੇ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਲੰਬੀ ਲੜਾਈ ਤੁਸੀਂ ਲੜੀ ਹੈ, ਇਹਦੇ ਪਿੱਛੇ ਦਾ ਕਾਰਨ ਕੀ ਹੈ?
ਦੇਖੋ, ਮੈਂ ਕਈ ਲੜਾਈਆਂ ਲੜੀਆਂ ਮੋਹਾਲੀ ਵਾਸਤੇ ਔਰ ਇਹ ਲੜਾਈ ਸ਼ੁਰੂਆਤ ਮੋਹਾਲੀ ਤੋਂ ਹੀ ਹੋਈ ਸੀ, ਲੇਕਿਨ ਇਹਦੇ ਵਿੱਚ ਪੰਜਾਬ ਔਰ ਹਰਿਆਣਾ ਪਾਰਟੀ ਨਾਲ ਬਣੇ ਸੀ। ਬਹੁਤ ਅਫਸੋਸ ਆ ਅੱਜ ਮੈਨੂੰ ਭਈ ਇਹ ਜਿਹੜੀ ਲੜਾਈ ਮੈਂ ਗਿਆਰਾਂ ਸਾਲ ਤੋਂ ਲੜ ਰਿਹਾ, ਉਹਦੇ ਵਿੱਚ ਸਰਕਾਰਾਂ ਦੀ ਲਾਪਰਵਾਹੀ, ਜ਼ਿੰਮੇਵਾਰੀ ਤੋਂ ਭੱਜਣਾ, ਔਰ ਮੈਨੂੰ ਤਾਂ ਗਿਆਰਾਂ ਸਾਲ ਹੋ ਗਏ, ਪਰ ਵੈਸੇ ਐਕਟ ਇਹ ਜਿਹੜਾ ਦੋ ਹਜ਼ਾਰ ਸੱਤ ਦਾ ਬਣਿਆ ਹੋਇਆ, ਸੱਤ ਤੋਂ ਲਗਭਗ ਛੱਬੀ ਆ, ਆ ਗਿਆ, ਵੀਹ ਸਾਲ, ਉੱਨੀ ਸਾਲ ਹੋ ਗਿਆ।
ਹੂੰ ਹੂੰ ਉੱਨੀ ਸਾਲ ਹੋ ਗਏ ਆਲਮੋਸਟ।
ਉੱਨੀ ਸਾਲਾਂ ਤੋਂ ਇਸ ਗੱਲ ਦੇ ਵਿੱਚ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ, ਕਿਉਂਕਿ ਮੈਂ ਸਮਝਦਾ ਇਹ ਇੱਕ ਇਹੋ ਜਿਹਾ ਕੰਮ ਆ ਜਿਹਦੇ 'ਚ ਵੋਟਾਂ ਨਹੀਂ ਮਿਲਦੀਆਂ। ਇਸ ਕਰਕੇ ਮੈਂ ਸਮਝਦਾ ਵੀ ਸਰਕਾਰਾਂ ਵੱਲੋਂ, ਲੀਡਰਸ਼ਿਪ ਵੱਲੋਂ, ਕੋਈ ਸਰਕਾਰਾਂ ਹੋਣ, ਮੈਂ ਕਿਸੇ ਦਾ ਨਾਂ ਨਹੀਂ, ਇਹ ਭਾਵੇਂ ਮੌਜੂਦਾ ਸਰਕਾਰ, ਸਿਆਸੀ ਜਮਾਤਾਂ ਵੱਲੋਂ ਇਹਦੇ ਵੱਲ ਬਹੁਤਾ ਗੌਰ ਨਹੀਂ ਕੀਤਾ ਜਾਂਦਾ, ਕਿਉਂਕਿ ਇਹਨੂੰ ਵੱਖ-ਵੱਖ ਸਮਾਜਿਕ ਸੰਸਥਾਵਾਂ ਦੇ ਹਵਾਲੇ ਕਰ ਦਿੱਤਾ ਜਾਂਦਾ।
ਸਿਆਸੀ ਜਮਾਤ ਵੱਲੋਂ, ਹੂੰ
ਇਹਨੂੰ ਵੱਖ-ਵੱਖ ਜਿਹੜੀਆਂ ਵੈਲਫੇਅਰ ਐਸੋਸੀਏਸ਼ਨਾਂ ਜਾਂ ਜਿਹੜੇ ਡੇਰੇ ਨੇ ਉਹ ਚਲਾਉਂਦੇ ਨੇ, ਜੋ ਸਾਡੇ ਪ੍ਰਭ ਆਸਰਾ ਹੈਗਾ।
ਹੂੰ
ਇਸੇ ਤਰ੍ਹਾਂ ਇਹਦੇ ਵੱਲ ਸਮਝਿਆ ਵੀ ਸਰਕਾਰ ਨੇ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ, ਪਰ ਕਾਨੂੰਨ ਕਹਿੰਦਾ ਵੀ ਇਹਦੀ ਜ਼ਿੰਮੇਵਾਰੀ ਸਰਕਾਰ ਦੀ ਆ।
ਹੂੰ
ਸਰਕਾਰ ਨੇ ਹਰ ਜ਼ਿਲ੍ਹੇ 'ਚ ਇੱਕ ਬਣਾਉਣਾ ਮਿਨੀਮਮ, ਇਸ ਤੋਂ ਵੱਧ ਹੋ ਸਕਦਾ ਜੇ ਡਿਮਾਂਡ ਹੈਗੀ ਆ, ਪਰ ਇੱਕ ਜਿਹੜਾ ਹਰ ਜ਼ਿਲ੍ਹੇ 'ਚ ਹੋਣਾ ਚਾਹੀਦਾ।
ਹੂੰ ਹੋਣਾ ਚਾਹੀਦਾ।
ਹਿੰਦੁਸਤਾਨ ਦੀ ਪਾਰਲੀਮੈਂਟ ਦਾ ਇਹ ਕਾਨੂੰਨ ਪਾਸ ਆ ਦੋ ਹਜ਼ਾਰ ਸੱਤ, ਸਮੇਂ ਦੀ ਲੋੜਾਂ ਮੁਤਾਬਕ।
ਤੇ ਪੰਜਾਬ 'ਚ ਕਿੰਨੇ ਨੇ?
ਪੰਜਾਬ 'ਚ ਇਹ ਜਦੋਂ ਦੋ ਹਜ਼ਾਰ ਚੌਦਾਂ 'ਚ ਮੈਂ ਸ਼ੁਰੂ ਕੀਤਾ ਸੀ, ਉਦੋਂ ਇੱਕ ਸੀਗਾ ਹੁਸ਼ਿਆਰਪੁਰ ਵਿੱਚ, ਉਹਦੀ ਹਾਲਤ ਵੀ ਕੋਈ ਬਹੁਤ ਵਧੀਆ ਨਹੀਂ, ਪੁਰਾਣੀ ਬਿਲਡਿੰਗ ਦੇ ਵਿੱਚ ਕਿਸੇ ਵੇਲੇ ਚੱਲਦਾ ਵਾ, ਪਰ ਉਸ ਤੋਂ ਇਲਾਵਾ ਪੰਜਾਬ ਵਿੱਚ ਕੋਈ ਨਹੀਂ।
ਹੂੰ ਹੂੰ
ਇਹ ਜਦੋਂ ਮੇਰਾ ਫੈਸਲਾ ਆਇਆ ਦੋ ਹਜ਼ਾਰ ਚੌਦਾਂ 'ਚ ਮੈਂ ਪਟੀਸ਼ਨ ਜਿਹੜੀ ਹਾਈ ਕੋਰਟ 'ਚ ਪਾਈ ਸੀ, ਤੇਰਾਂ 'ਚ ਮੈਂ ਸ਼ੁਰੂਆਤ ਕੀਤੀ ਸੀ ਇਸ ਕੰਮ ਵਾਸਤੇ।
ਹੂੰ
ਤੇਰਾਂ 'ਚ ਜਦੋਂ ਮੈਨੂੰ ਇਸ ਇਹ ਕੋਈ ਬਜ਼ੁਰਗ ਮਿਲੇ ਸਨ ਮੋਹਾਲੀ ਦੇ, ਪੜ੍ਹੇ ਲਿਖੇ ਬਜ਼ੁਰਗ ਸਨ। ਉਹਨਾਂ ਨੇ ਜਦੋਂ ਸੱਤ ਫੇਸ ਮੇਰੇ ਕਿਸੇ ਦੋਸਤ ਨੂੰ ਮਿਲੇ, ਉਦੋਂ ਰੋ ਰਹੇ ਸਨ ਮਾਰਕੀਟ ਵਿੱਚ। ਉਹ ਦੋਸਤ ਨੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ ਪਾਪਾ ਜੀ? ਉਹਨਾਂ ਨੇ ਕਿਹਾ ਵੀ ਮੈਂ ਮੈਨੂੰ ਘਰੋਂ ਮੈਂ ਜਲੀਲ ਹੋ ਕੇ ਘਰੋਂ ਆਇਆ, ਮੈਂ ਘਰ ਨਹੀਂ ਜਾਣਾ। ਉਹਨੇ ਮੈਨੂੰ ਫੋਨ ਕੀਤਾ ਵੀ ਯਾਰ, ਇੱਦਾਂ ਦੇ ਬੰਦੇ ਬਹੁਤ ਵਧੀਆ ਲੱਗਦੇ ਨੇ ਤੇ ਰਿਟਾਇਰਡ ਸਨ ਉਹ, ਸਰਕਾਰੀ ਆਫੀਸਰ ਸਨ। ਉਹਨਾਂ ਨਾਲ ਫਿਰ ਅਸੀਂ ਗੱਲ ਕੀਤੀ, ਮੈਂ ਵੀ, ਪਰ ਨਹੀਂ ਉਹ ਮੰਨੇ। ਅਸੀਂ ਉਹਨਾਂ ਨੂੰ ਤਾਂ ਉਦੋਂ ਰਤਵਾੜਾ ਸਾਹਿਬ ਪਹੁੰਚਾਇਆ। ਉਹ ਕਹਿੰਦੇ ਸਨ ਵੀ ਮੈਨੂੰ ਕਿਸੇ Old Age Home, ਬਿਰਧ ਆਸ਼ਰਮ 'ਚ ਭੇਜ ਦਿਓ, ਮੈਂ ਘਰ ਨਹੀਂ ਜਾਣਾ। ਉਦੋਂ ਫਿਰ ਮੈਨੂੰ ਇਹ ਮਹਿਸੂਸ ਹੋਇਆ, ਕਿਉਂਕਿ ਮੈਂ ਇੱਕ ਸਮਾਜਿਕ ਕਾਰਜਕਰਤਾ ਹੋਣ ਦੇ ਨਾਤੇ ਮੋਹਾਲੀ 'ਚ ਕਈ ਕੇਸਾਂ ਨਾਲ ਮੈਂ ਅਹ, ਪਹਿਲਾਂ ਵੀ ਲੜਾਈਆਂ ਲੜੀਆਂ, ਅੱਜ ਵੀ ਮੇਰੀਆਂ, ਮੈਂ ਮੋਹਾਲੀ ਦਾ, ਮੈਂ ਸਮਝਦਾ ਮੇਰੀ ਅਹ, ਕਿਸਮਤ ਅੱਛੀ ਆ ਵੀ ਮੈਨੂੰ ਮੋਹਾਲੀ ਦੇ ਲੋਕਾਂ ਦੀ ਸੇਵਾ ਕਰਨ ਦਾ ਇੰਨਾ ਮੌਕਾ ਮਿਲ ਗਿਆ। ਸਤਾਈ ਅਠਾਈ ਪੀ ਐਲ ਮੈਂ ਹਾਈ ਕੋਰਟ 'ਚ ਲੈ ਕੇ ਗਿਆ, ਜਿਹਦੇ 'ਚ ਅੱਜ ਵੀ ਚਾਰ ਚੱਲ ਰਹੀਆਂ ਨੇ। ਪੰਜਵਾਂ ਇਹ ਅੱਜ ਕੇਸ ਕੱਲ੍ਹ ਜਿਹੜਾ ਹੋਇਆ, ਉਹਦੇ ਵਿੱਚ ਇਹ ਗਿਆ। ਚਾਰ ਕੇਸ ਮੇਰੇ ਆਲਰੇਡੀ ਹਾਈ ਕੋਰਟ ਦੇ ਵਿੱਚ ਮੋਹਾਲੀ ਦੇ ਲੋਕਾਂ ਲਈ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਇਸ਼ੂ ਆ ਬੱਸ ਸਟੈਂਡ ਵਾਲਾ, ਜਿਹੜੀ ਸੜਕ ਪਿਛਲੇ ਬਾਰਾਂ ਸਾਲਾਂ ਤੋਂ ਬੰਦ ਪਈ ਆ, ਉੱਥੇ ਇੰਨਾ ਜਾਮ ਲੱਗਦਾ, ਲੋਕ ਚੀਕਾਂ ਮਾਰਦੇ ਨੇ ਸ਼ਾਮ ਨੂੰ।
ਹੂੰ ਹੂੰ
ਉਹਦੇ ਇਹਦੇ ਨਾਲ ਜਿਹੜਾ ਇਹ, ਮੇਰੇ ਕਮਿਊਨਿਟੀ ਸੈਂਟਰ, ਹੈਲਥ ਸੈਂਟਰ ਦਾ ਕੇਸ ਆ, ਇੱਕ ਬਿਜਲੀ ਬੋਰਡ ਦਾ ਕੇਸ ਆ, ਇੱਕ ਸਭ ਤੋਂ ਵੱਡੀ ਸਮੱਸਿਆ ਮਾਰਕ ਇਸ ਵੇਲੇ ਮੋਹਾਲੀ ਦੀ ਆ ਪਾਰਕਿੰਗ ਦੀ।
ਪਾਰਕਿੰਗ।
ਪਾਰਕਿੰਗ ਦੀ ਜਿਹੜੀ ਪਾਲਿਸੀ ਚੇਂਜ ਕਰਨ ਵਾਸਤੇ ਮੈਂ ਲੜਾਈ ਲੜੀ, ਜਿਹਦੇ ਵਿੱਚ ਹੁਣ ਕੁਝ ਅਹ, ਸੁਧਾਰ ਵੀ ਕੀਤਾ ਇਹਨਾਂ ਨੇ, ਕੋਈ ਚੇਂਜ ਕੀਤੀਆਂ ਨੇ ਪਾਲਿਸੀਆਂ ਜਿਹੜੀਆਂ ਆਈਆਂ ਨੇ ਹਾਲੇ ਪੂਰੀਆਂ ਬਾਹਰ।
ਹੂੰ
ਉਹ ਉਸ ਕਰਕੇ ਫਿਰ ਜਦੋਂ ਤੇਰਾਂ ਤੋਂ ਮੈਂ ਇਹ- ਇਹਦੀ ਲੋੜ ਸਮਝੀ, ਮੈਂ ਸ਼ੁਰੂ ਕੀਤਾ ਮੋਹਾਲੀ 'ਚ। ਮੈਂ ਚਾਹੁੰਦਾ ਸੀ ਵੀ ਮੋਹਾਲੀ 'ਚ ਗਮ ਕੋਈ ਸਰਕਾਰੀ ਬਿਰਧ ਆਸ਼ਰਮ ਹੋਣਾ ਚਾਹੀਦਾ। ਜਦੋਂ ਉਸ ਤੋਂ ਬਾਅਦ ਮੈਂ ਗਮਾਡਾ ਨੂੰ ਇਹਦੀ ਚਿੱਠੀ ਲਿਖੀ, ਪੈਰਵਾਈ ਕੀਤੀ, ਕੋਈ ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ। ਸਰਕਾਰਾਂ ਨੇ ਲਿਖੀਆਂ, ਮੁੱਖ ਮੰਤਰੀ, ਆਪਣਾ ਚੀਫ ਸਕੱਤਰ। ਫਿਰ ਮੈਂ ਆਰ ਟੀ ਆਈ ਪਾਈ ਵੀ ਇਹ ਕੀ ਇਹਦੇ 'ਚ ਮ, ਜਿਹੜਾ ਪੰਜਾਬ 'ਚ ਕਿੰਨੇ ਨੇ, ਕਿੱਥੇ ਬਣਨਾ ਚਾਹੀਦਾ ਕਿ।
ਹੂੰ
ਉਦੋਂ ਫਿਰ ਮੈਨੂੰ ਪਤਾ ਲੱਗਾ ਵੀ ਹੁਸ਼ਿਆਰਪੁਰ 'ਚ ਇੱਕ ਹੈਗਾ। ਫਿਰ ਮੈਂ, ਕਿਉਂਕਿ ਮੈਂ ਅੱਗੇ ਵੀ ਕਾਨੂੰਨੀ ਲੜਾਈਆਂ ਲੜਦਾ ਵਾਂ ਲੋਕਾਂ ਵਾਸਤੇ, ਫਿਰ ਮੈਂ ਇਹਦਾ ਸਾਰੀ ਲੀਗਲੀ ਪੋਜੀਸ਼ਨ ਕਲੀਅਰ ਕਰਕੇ ਦੋ ਹਜ਼ਾਰ ਸੱਤ ਦੇ ਐਕਟ ਅਧੀਨ ਮੈਂ ਦੋ ਹਜ਼ਾਰ ਚੌਦਾਂ ਵਿੱਚ ਇਹਦੀ ਜਿਹੜੀ ਪੀ ਐਲ ਮਾਨਯੋਗ ਹਾਈ ਕੋਰਟ 'ਚ ਪਾਈ। ਪਰ ਮੈਨੂੰ ਖੁਸ਼ੀ ਆ ਵੀ ਮੈਂ ਪਾਈ ਜਦੋਂ, ਕਿਉਂਕਿ ਜਦੋਂ ਮੈਂ ਕੇਸ ਕਰ ਰਿਹਾ ਸੀ, ਸਟੱਡੀ ਕਰ ਰਿਹਾ ਸੀ, ਮੈਂ ਸਾਰੇ ਪੰਜਾਬ ਵਾਸਤੇ ਪਾਈ ਸੀ ਵੀ ਪੰਜਾਬ 'ਚ ਇੱਕ ਆ ਔਰ ਆਪਣਾ ਜਿਹੜੀ ਆ ਮੋਹਾਲੀ ਵਾਸਤੇ ਤਾਂ ਪਾਉਣੀ ਸੀ, ਨਾਲ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਹੋਣੇ ਚਾਹੀਦੇ।
ਹੂੰ ਹੂੰ
ਪਰ ਇਸ ਗੱਲ ਦੀ ਮਹੱਤਤਾ ਨੂੰ ਸਮਝਦਿਆਂ ਹੋਇਆਂ ਚੀਫ ਜਸਟਿਸ ਸਾਹਿਬ ਨੇ ਉੱਥੇ ਕੋਈ ਐਡਵੋਕੇਟ ਸਾਹਮਣੇ ਸੀਨੀਅਰ ਐਡਵੋਕੇਟ ਬੈਠੇ ਸਨ, ਉਹਨਾਂ ਦੀ ਰਿਕੁਐਸਟ ਤੇ ਵੀ ਇਹ ਬਹੁਤ ਵਧੀਆ ਇਸ਼ੂ ਆ, ਸੈਂਸਿਟਿਵ ਇਸ਼ੂ ਆ, ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ ਚੀਫ ਸਾਹਿਬ, ਇਹਨੂੰ ਹਰਿਆਣਾ ਨੂੰ ਵੀ ਪਾਰਟੀ ਨਾਲ ਬੁਲਾਓ। ਔਰ ਚੀਫ ਸਾਹਿਬ ਨੇ ਅਲਾਉ ਕੀਤਾ, ਹਰਿਆਣਾ ਪਾਰਟੀ ਉੱਥੇ ਬਣਿਆ ਮੌਕੇ ਤੇ।
ਹੂੰ
ਉਹਨਾਂ ਨੇ ਸਾਡੀ ਅਪਰੂਵਲ ਲਈ, ਅਸੀਂ ਉੱਥੇ ਰਿਕੁਐਸਟ ਦਿੱਤੀ ਔਰ ਹਰਿਆਣਾ ਨੂੰ ਨਾਲ ਪਾਰਟੀ ਬਣਾਇਆ।
ਹੂੰ
ਔਰ ਇਹਦੇ ਵਿੱਚ ਕਈ ਸਮਝ ਲਓ ਮੈਂ ਛੇ ਸਾਲ ਸਰਕਾਰਾਂ ਦੋਨਾਂ ਨਾਲ ਲੜਦਾ ਰਿਹਾ।
ਹੂੰ
ਬੜੀਆਂ ਸਰਕਾਰਾਂ ਦੇ ਵਿੱਚ ਉੱਥੇ ਐਫੀਡੇਵਿਟ ਝੂਠੇ ਤੁਹਾਨੂੰ ਪਤਾ ਹੀ ਦਿੰਦੇ ਨੇ, ਜਾਂ ਕਈ ਵਾਰੀ ਵੀ ਇਹ ਕਰ ਰਹੇ ਆ, ਇਹ ਕਰ ਰਹੇ ਆ ਜੀ, ਬਣਾ ਦਿਆਂਗੇ ਜੀ, ਸਾਡੇ ਕੋਲ ਫੰਡ ਹੈ ਨਹੀਂ, ਸਾਡੇ ਕੋਲ ਆਲਰੇਡੀ ਚੱਲਦੇ ਨੇ, ਜਿਹੜੀਆਂ ਐਸੋਸੀਏਸ਼ਨਾਂ ਚਲਾਉਂਦੇ ਨੇ, ਸਰਕਾਰ ਨੂੰ ਇਹਦੀ ਲੋੜ ਨਹੀਂ। ਪਰ ਕੋਰਟ ਇਹਨਾਂ ਗੱਲਾਂ ਨੂੰ ਨਹੀਂ ਮੰਨੀ। ਫਿਰ ਅਖੀਰ ਵੀਹ ਦੇ ਵਿੱਚ ਸਰਕਾਰ, ਕੋਰਟ ਬਹੁਤ ਸਖਤ ਸੀ, ਬਾਰ-ਬਾਰ ਇਹਨਾਂ ਨੂੰ ਫਟਕਾਰ ਲੱਗ ਰਹੀ ਸੀ। ਫਿਰ ਸਰਕਾਰ ਇਹਨਾਂ ਅਧਿਕਾਰੀਆਂ ਨੂੰ ਮਜਬੂਰਨ ਉੱਥੇ ਹਲਫੀਆ ਬਿਆਨ ਦੇਣੇ ਪਏ ਦੋਨਾਂ ਸਰਕਾਰਾਂ ਨੂੰ। ਜਦੋਂ ਪੰਜਾਬ ਸਰਕਾਰ ਨੇ ਹਲਫੀਆ ਬਿਆਨ ਦਿੱਤਾ ਵੀ ਅਸੀਂ ਚੌਵੀ ਤੱਕ ਬਣਾਵਾਂਗੇ, ਹਰਿਆਣਾ ਗਵਰਨਮੈਂਟ ਨੇ ਦਿੱਤਾ ਸੀ ਅਠਾਈ ਤੱਕ ਬਣਾਵਾਂਗੇ। ਕੋਰਟ ਇਸ ਗੱਲ ਨੂੰ ਬਿਲਕੁਲ ਐਗਰੀ ਨਹੀਂ। ਕੋਰਟ ਨੇ ਕਿਹਾ ਵੀ ਇਹ ਬਿਲਕੁਲ, ਕਿਉਂਕਿ ਸੱਤ ਦਾ ਐਕਟ ਆ, ਤੁਸੀਂ ਆਲਰੇਡੀ ਲੇਟ ਹੋ, ਇਹਦੇ ਤੇ ਜਿਹੜੀ ਇੰਨਾ ਲੰਬਾ ਸਮਾਂ ਤੁਹਾਨੂੰ ਨਹੀਂ ਦਿੱਤਾ ਜਾ ਸਕਦਾ।
ਹੂੰ
ਫਿਰ ਦੋਨਾਂ ਸਰਕਾਰਾਂ ਨੇ ਰਿਵਾਈਜ਼ ਬਾਈ ਦਾ, ਇਹਨਾਂ ਨੇ ਬਾਈ ਦਾ ਦਿੱਤਾ, ਉਹਨਾਂ ਚੌਵੀ ਦਾ ਦਿੱਤਾ।
ਪੰਜਾਬ ਨੇ ਬਾਈ ਦਾ, ਹਰਿਆਣਾ ਨੇ ਚੌਵੀ।
ਭਈ ਹਾਂ, ਅਸੀਂ ਬਾਈ ਤੱਕ ਹਰ ਸਾਲ ਰੱਖਾਂਗੇ।
ਹੂੰ
ਔਰ ਮੈਨੂੰ ਖੁਸ਼ੀ ਆ ਕਿ ਉਦੋਂ ਇਹਨਾਂ ਦੀ ਕਮਿਟਮੈਂਟ ਦੇ ਮੁਤਾਬਕ ਬਾਈ ਵੀਹ ਦੇ ਵਿੱਚ ਮੇਰੀ ਜਿਹੜੀ ਮੈਂ ਸੀਗੀ ਪੀ ਐਲ, ਉਹ ਡਿਸਪੋਜ਼ ਅਪ ਹੋਈ, ਮੇਰੇ ਹੱਕ 'ਚ ਫੈਸਲਾ ਹੋਇਆ। ਸਰਕਾਰਾਂ ਨੂੰ ਕਮਿਟਮੈਂਟ ਲੈ ਕੇ ਇਸ ਜਿਹੜੀ ਆ ਕੋਰਟ ਨੇ ਦਾ ਫੈਸਲਾ ਦਿੱਤਾ। ਉਹਦੇ ਮੈਂ ਵੇਖੋ ਗੱਲ ਹੈ ਵੀ ਮੈਂ ਫੈਸਲਾ ਲੈ ਕੇ ਚੁੱਪ ਨਹੀਂ ਬੈਠਾ, ਮੈਂ ਲੜਾਈ ਇਹਦੀ ਲਗਾਤਾਰ ਪਿੱਛਾ ਕੀਤਾ।
ਹੂੰ
ਮਤਲਬ ਨਹੀਂ ਤਾਂ ਆਮ ਬੰਦਾ, ਹਾਲਾਂਕਿ ਮੇਰਾ ਕੋਈ ਨਿੱਜੀ ਇੰਟਰਸਟ ਤੇ ਹੈ ਨਹੀਂ ਸੀ, ਨਾ ਉਹਦੇ 'ਚ ਕੋਈ ਵੋਟਾਂ, ਨਾ ਉਹਨੂੰ ਕੋਈ ਹੋਰ ਰਾਜਨੀਤੀ ਸੀ, ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਸਾਂ ਵੀ ਮੈਂ ਜਿਹੜਾ ਮੁੱਦਾ ਚੱਕਾਂ ਉਹਨੂੰ ਅਖੀਰ ਤੱਕ ਸਿਰੇ ਲਾ ਕੇ ਰਵਾਂ। ਉਹ ਜਦੋਂ ਇਹ ਬਾਈ ਤੱਕ ਅਸੀਂ ਵੇਟ ਕਰਦੇ ਰਹੇ, ਚਿੱਠੀਆਂ ਮੈਂ ਲਿਖਦਾ ਰਿਹਾ ਬਾਰ-ਬਾਰ। ਬਾਈ 'ਚ ਆਪਾਂ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ, ਨੋਟਿਸ ਦਿੱਤਾ ਫਿਰ ਵੀ ਤੁਸੀਂ ਬਾਈ ਤੁਹਾਡੀ ਖਤਮ ਹੋ ਗਈ ਹੈ ਤੇ ਤੁਸੀਂ ਕੰਮ ਨਹੀਂ ਕੀਤਾ, ਮੋਹਾਲੀ 'ਚ ਕੋਈ ਸ਼ੁਰੂਆਤ ਨਹੀਂ ਹੋਈ।
ਹੂੰ
ਉਹ ਫਿਰ ਤੇਈ ਵਿੱਚ ਇਹਨਾਂ ਨੇ ਉਹਦੇ ਉੱਤੇ ਹੋਰ ਵੇਖੋ ਨਾ, ਇਸ ਸਰਕਾਰ ਦੀ ਜਾਂ ਅਫਸਰਸ਼ਾਹੀ ਦੀ, ਮੈਂ ਸਮਝਦਾ ਭਈ ਇਹ ਸਮਝਦੇ ਵੀ ਇਹ ਤਾਂ ਵਾਧੂ ਕੰਮ ਆ, ਫਿਰ ਤਾਂ ਆਪਾਂ ਇਹਦੇ ਤੋਂ ਕਿਹੜਾ ਕਿਹੜਾ ਕਿ ਅਫਸਰ ਕਿਸੇ ਨੂੰ ਪੈਸੇ ਮਿਲਨੇ ਆ।
ਹੂੰ
ਪਰ ਪ੍ਰੈਸ਼ਰ ਸੀ ਮੇਰਾ, ਮੈਂ ਪਿੱਛਾ ਕਰ ਰਿਹਾ ਸੀ। ਤੇਈ ਵਿੱਚ ਗਮਾਡਾ ਵੱਲੋਂ ਇੱਕ ਫੈਸਲਾ ਕੀਤਾ ਗਿਆ ਵੀ ਮੋਹਾਲੀ ਵਿੱਚ ਤਿੰਨ ਏਕੜ ਜਗ੍ਹਾ ਇਸ ਕੰਮ ਲਈ ਰਿਜ਼ਰਵ ਕੀਤੀ ਜਾਵੇ, ਜਿਹੜੀ ਕਿ ਅਠੱਤਰ ਸੈਕਟਰ ਵਿੱਚ ਉਹਨਾਂ ਨੇ ਆਇਡੈਂਟੀਫਾਈ ਕੀਤੀ। ਉਹਨਾਂ ਵੱਲੋਂ ਤੇਈ ਦੇ ਵਿੱਚ ਬਕਾਇਦਾ ਤੌਰ ਤੇ ਮੈਨੂੰ ਤੇ ਨਾਲ ਸਮਾਜਿਕ ਸੁਰੱਖਿਆ, ਕਿਉਂਕਿ ਜਿਹੜੀ ਬਿਲਡਿੰਗ ਆ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਬਣਨੀਆਂ ਨੇ, ਔਰ ਉਹਨਾਂ ਨਾਲ ਚਿੱਠੀ ਭੇਜੀ ਗਈ ਵੀ ਅਸੀਂ ਤਿੰਨ ਏਕੜ ਜਗ੍ਹਾ ਦੇਣ ਨੂੰ ਤਿਆਰ ਆ, ਤੁਸੀਂ ਆਪਣੀ ਫ੍ਰੀ ਆਫ ਕਾਸਟ ਜੇ ਇਹਦੀ ਕੰਸੈਂਟ ਭੇਜੋ।
ਹੂੰ ਹੂੰ
ਉਹਨੂੰ ਜਦੋਂ ਮੈਨੂੰ ਵੀ ਕਾਪੀ ਆਈ, ਆਪਾਂ ਮੀਡੀਆ 'ਚ ਉਹਦੀ ਬੜੀ ਖੁਸ਼ੀ ਮਨਾਈ, ਸਾਰਾ ਖਬਰਾਂ ਲੱਗੀਆਂ, ਬੜਾ ਸ਼ੁਕਰ ਮਨਾਇਆ ਵੀ ਪਰਮਾਤਮਾ ਦਾ ਸ਼ੁਕਰ ਹੈ ਵੀ ਮੋਹਾਲੀ 'ਚ ਬਹੁਤ ਵੱਡੀ ਮੇਰੀ ਜਿੱਤ ਜਿਹੜੀ ਹੈ ਜਿੱਤ ਕਾਨੂੰਨੀ ਤੌਰ ਤੇ ਲੋਕਾਂ ਵਾਸਤੇ ਹੋਈ ਹੈ। ਪਰ ਅੱਜ ਅਫਸੋਸ ਆ, ਉਹ ਤੇਈ ਦੀ ਚਿੱਠੀ ਜਿਹੜੀ ਇਹਨਾਂ ਨੇ ਫੈਸਲਾ ਕੀਤਾ ਲਾਗੂ ਨਹੀਂ ਕੀਤਾ।
ਕੋਰਟ 'ਚ ਚਿੱਠੀ ਦਿੱਤੀ ਕਿ ਤੇਈ ਤੱਕ ਅਸੀਂ ਬਣਾ ਦੇਣਾ।
ਨਾ ਹਕਲੀ ਗਮਾਡਾ ਦੀ ਜਿਹੜੀ ਗੱਲ ਕਰ ਰਹੇ, ਇਹਨਾਂ ਨੇ ਚਿੱਠੀ ਦਿੱਤੀ, ਸਮਾਜਿਕ ਸੁਰੱਖਿਆ ਡਿਪਾਰਟਮੈਂਟ ਨੇ ਛੇ ਰਿਮਾਈਂਡਰ ਦਿੱਤੇ, ਮੈਂ ਹਰ ਉਹਨਾਂ ਕੋਲ ਜਾ ਕੇ ਭੇਜੇ ਗਮਾਡਾ ਨੂੰ ਵੀ ਤੁਸੀਂ ਇਹ ਤੁਹਾਡੀ ਲੈਟਰ ਆ, ਤੁਸੀਂ ਇੱਥੇ ਅਸੀਂ ਤੁਹਾਨੂੰ ਕੰਸੈਂਟ ਦੇ ਚੁੱਕੇ ਹਾਂ, ਸਾਨੂੰ ਇਹਦੀ ਜਿਹੜੀ ਆ ਟ੍ਰਾਂਸਫਰ ਕਰਕੇ ਪੋਜੈਸ਼ਨ ਜਿਹੜਾ ਦਿੱਤਾ ਜਾਵੇ।
ਨਹੀਂ, ਕੱਲੀ ਗਮਾਡਾ ਲਈ ਕਹਿ ਰਹੇ ਹੋ ਤੁਸੀਂ? ਹਾਂ, ਗਮਾਡਾ ਕੋਲ, ਹਾਂ, ਅਜੇ ਤੱਕ ਨਹੀਂ ਦਿੱਤਾ।
ਅਜੇ ਤੱਕ ਨਹੀਂ ਦਿੱਤਾ।
ਤੇ ਸਾਈਟ ਦਾ ਕੀ ਸਿਚੁਏਸ਼ਨ ਹੈ ਉੱਥੇ?
ਸਾਈਟ ਉੱਤੇ ਅਠੱਤਰ ਸੈਕਟਰ ਚ ਪਈਆਂ ਸਾਈਟਾਂ ਤੋਂ।
ਰਿਜ਼ਰਵ ਰੱਖੀ ਹੋਈ ਹੈ।
ਹਾਂ, ਸਾਈਟ ਉਹ ਹੁਣ ਉੱਥੇ ਕਈ ਸਾਈਟਾਂ ਦੇ ਪਤਾ ਨਹੀਂ ਕਿਹੜੀ ਇਹਨਾਂ ਦੇਣੀ ਉਹਦੇ ਚ, ਪਰ ਸਾਈਟ ਹੈਗੀ ਆ।
ਹੂੰ
ਔਰ ਜੇ ਨਹੀਂ ਉੱਥੇ ਨਹੀਂ ਦੇਣੀ, ਹੋਰ ਕਿਤੇ ਦੇ ਦੇਣ।
ਪਰ ਹੁਣ ਕੱਲ ਬੀਤੇ ਦਿਨ ਜਿਹੜੀ ਫਟਕਾਰ ਲੱਗੀ, ਉਹ ਕੀ ਲੱਗੀ ਹੈ?
ਉਹ ਦੇਖੋ, ਉਹ ਫਿਰ ਜਦੋਂ ਮੈਂ ਇਹ ਅਸੀਂ ਇਹਨਾਂ ਨੂੰ ਪਹਿਲਾਂ ਇੱਕ ਮਹੀਨਾ ਦਾ ਨੋਟਿਸ ਪਹਿਲਾਂ ਦਿੱਤਾ ਮੈਂ ਇਹਨਾਂ ਨੂੰ ਵੀ ਕੰਡੈਮ ਦਾ ਵੀ ਤੁਹਾਨੂੰ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਰਿਆਣਾ ਨੂੰ ਵੀ ਦਿੱਤਾ, ਲੇਕਿਨ ਨਾ ਤੇ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ, ਨਾ ਗਮਾਡਾ ਦੇ ਸਰਕੀ, ਨਾ ਹਰਿਆਣਾ ਦੇ ਸਰਕੀ, ਕਿਸੇ ਨੇ ਕੋਈ ਸਾਨੂੰ ਰਿਪਲਾਈ ਜਿਹੜਾ ਉਹ ਨਹੀਂ ਦਿੱਤਾ।
ਵੀਹ ਚ ਜਦੋਂ ਤੁਸੀਂ ਗਏ, ਇਹਨਾਂ ਨੇ ਚੌਵੀ ਤੱਕ ਦਾ, ਬਾਈ ਤੱਕ ਦਾ ਸਮਾਂ ਲਿਆ ਪੰਜਾਬ ਸਰਕਾਰ ਨੇ।
ਪੰਜਾਬ
ਬਣਾਏ ਕਿੰਨੇ ਹੁਣ ਤੱਕ?
ਹੁਣ ਤੱਕ ਇਹਦੇ ਆ ਵੀ ਇਹਦੇ ਚ ਦੋ ਇਹਨਾਂ ਨੇ ਜਿਹੜੇ ਆ ਮੈਂ ਸਮਝਦਾ ਬਣਾ ਦਿੱਤੇ ਨੇ, ਜਿਹੜੇ ਮੇਰੀ ਵੀਹ ਤੋਂ ਲੈ ਕੇ ਅੱਜ ਤੱਕ।
ਵਰਕਿੰਗ ਨੇ ਦੋਵੇਂ?
ਉਹਦੇ ਵਿੱਚ ਇੱਕ ਵਰਕਿੰਗ ਆ ਜਿਹੜਾ ਬਰਨਾਲਾ ਡਿਸਟ੍ਰਿਕਟ ਆ, ਉਹਦੇ ਵਿੱਚ ਤਪਾ ਮੰਡੀ ਵਿੱਚ ਬਹੁਤ ਸੁੰਦਰ ਬਣਾਇਆ ਉਹਨਾਂ ਤਿੰਨ ਏਕੜ ਵਿੱਚ।
ਹੂੰ
ਇੱਦਾਂ ਹੀ ਮਾਨਸਾ ਵਿੱਚ ਵੀ ਬਹੁਤ ਵਧੀਆ ਮੈਂ ਦੇਖ ਕੇ ਆਇਆ ਬਿਲਡਿੰਗਾਂ ਬਣੀਆਂ ਨੇ, ਔਰ ਉਹਦਾ ਹਾਲੇ ਸਿਰਫ ਓਪਰੇਸ਼ਨਲ ਹੋਣੀ ਹੈ ਕਿਉਂਕਿ ਉਹਦੀ ਉਹਦੀ ਓਪਨਿੰਗ ਹੋਣੀ ਆ, ਨੀਂਹ ਪੱਥਰ ਮੁੱਖ ਮੰਤਰੀ ਮੰਤਰੀ ਸਮਾਂ ਨਹੀਂ ਮਿਲਿਆ ਇਹਨਾਂ ਨੂੰ ਜਾਣ ਦਾ। ਬਿਲਡਿੰਗ ਤਿਆਰ ਆ, ਬਿਲਕੁਲ ਰੈਡੀ ਹੈ ਔਰ ਉਹਦੇ 'ਚ ਉਦਘਾਟਨ ਤੋਂ ਬਾਅਦ ਉਹ ਚਾਲੂ ਹੋ ਜਾਏਗੀ।
ਹੂੰ
ਲੇਕਿਨ ਜਿਹੜੀ ਬਰਨਾਲੇ ਵਾਲੀ ਆ, ਜਿਹੜੀ ਤਪਾ ਮੰਡੀ ਵਿੱਚ ਆ, ਉਹ ਚਾਲੂ ਹੋ ਚੁੱਕੀ ਆ। ਮੈਂ ਪਿੱਛੇ ਉੱਥੇ ਜਾ ਕੇ ਆਪਣਾ ਜਨਮ ਦਿਨ ਮਨਾ ਕੇ ਆਇਆ ਉਹਨਾਂ ਬਜ਼ੁਰਗਾਂ ਨਾਲ, ਬਹੁਤ ਖੁਸ਼ ਨੇ। ਮੈਨੂੰ ਉੱਦਣ ਬਹੁਤ ਤਸੱਲੀ ਹੋਈ ਮੇਰੀ, ਮੈਂ ਸਮਝਦਾ ਮੇਰੀ ਜ਼ਿੰਦਗੀ ਦਾ ਉਹ ਬਹੁਤ ਹੀ ਇੱਕ ਅਹਿਮ ਦਿਨ ਸੀ ਜਦੋਂ ਮੈਂ ਉੱਥੇ ਜਾ ਕੇ ਉਹਨਾਂ ਬਜ਼ੁਰਗਾਂ।
ਪਰ ਮੈਨੂੰ ਇੱਕ ਗੱਲ ਹੋਰ ਦੱਸੋ ਬੇਦੀ ਸਾਹਿਬ, ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਕਿ ਚਲੋ ਦੋ ਤੇ ਹੁਣ ਐਕਟਿਵ ਨੇ, ਮਤਲਬ ਵਰਕਿੰਗ ਨੇ ਪੰਜਾਬ 'ਚ, ਇੱਕ ਪੁਰਾਣਾ ਹੁਸ਼ਿਆਰਪੁਰ ਵਾਲਾ ਤੇ ਇੱਕ ਤਪੇ ਵਾਲਾ, ਇੱਕ ਮਾਨਸੇ ਵਾਲੀ ਬਿਲਡਿੰਗ ਤੁਸੀਂ ਕਹਿ ਰਹੇ ਹੋ ਕਿ ਰੈਡੀ ਹੈ ਕਿ ਜਿਹਦਾ ਇਨੋਗ੍ਰੇਸ਼ਨ ਹੋਣਾ, ਪਰ ਤੇਈ ਜ਼ਿਲ੍ਹੇ ਨੇ, ਹੁਣ ਬਾਕੀ ਵੀਹ ਦੀ ਸਿਚੁਏਸ਼ਨ ਕੀ ਹੈ, ਉਹਦੇ ਬਾਰੇ ਸਰਕਾਰ ਕੀ ਕਹਿੰਦੀ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਕੋਈ ਰੋਡ ਮੈਪ ਸਰਕਾਰ ਦਾ ਨਜ਼ਰ ਨਹੀਂ ਆ ਰਿਹਾ?
ਜੀ ਸਰ। ਇਹ ਰੋਡ ਮੈਪ ਨਜ਼ਰ ਨਹੀਂ ਆ ਰਿਹਾ। ਉਹਦਾ ਕਾਰਨ ਅਸਲੀ ਕੀ ਆ ਵੀ ਸਰਕਾਰ ਇਹਨਾਂ ਸਰਕਾਰਾਂ ਅਸਲੀ ਗੱਲ ਮਤਲਬ ਸਭ ਬੇਨਤੀ ਹੈ ਵੀ ਮੈਨੂੰ ਕਈ ਵਾਰੀ ਨਾ ਸਮਝ ਨਹੀਂ ਲੱਗਦੀ ਵੀ ਸਰਕਾਰਾਂ ਜਾਂ ਪਾਰਟੀਆਂ ਜਿੱਥੋਂ ਵੋਟਾਂ ਮਿਲਦੀਆਂ ਨੇ ਉੱਥੋਂ ਦੀ ਰਾਜਨੀਤੀ ਕਰਨ ਲੱਗ ਪਈਆਂ, ਜਿੱਥੇ ਵੋਟਾਂ ਨਹੀਂ ਮਿਲਦੀਆਂ ਉਹ ਕੰਮ ਹੀ ਛੱਡ ਦਿੰਦੇ, ਜ਼ਿੰਮੇਵਾਰੀ ਛੱਡ ਦਿੱਤੀ।
ਹੂੰ
ਕਿਉਂਕਿ ਇੱਕ ਸਮਾਜਿਕ ਜ਼ਿੰਮੇਵਾਰੀ ਆ ਅੱਜ ਜਿਹੜੀ ਇਹ ਲੋਕ ਇਹ ਜਿਹੜੀ ਲੋਕ, ਕਿਉਂਕਿ ਇਹ ਸਮੇਂ ਦੀ ਮੰਗ ਹੋ ਗਈ ਆ ਵੀ ਕਿਉਂਕਿ ਅਸੀਂ Old Age Home ਨੂੰ ਦੂਜੇ ਨਜ਼ਰੀਏ ਤੋਂ ਦੇਖਦੇ ਆ ਵੀ ਜਿਹੜਾ ਬੰਦਾ ਘਰੋਂ ਕੱਢਤਾ ਉਹ ਉੱਥੇ Old Age Home ਜਾਣਾ ਜਿਹੜਾ ਨਹੀਂ ਸੀ। ਲੇਕਿਨ ਅੱਜ ਉਹਦੇ ਨਾਲ ਨਾਲ ਹਾਲਾਤ ਬਦਲ ਗਏ।
ਹੂੰ
ਅੱਜ ਉਹ ਸਮਾਂ ਸੀ ਕਿਸੇ ਸਮੇਂ ਤੇ ਅਸੀਂ ਸਾਡਾ ਕਲਚਰ ਸੀ ਵੀ ਅਸੀਂ ਬਜ਼ੁਰਗਾਂ ਦੀ ਇੱਜ਼ਤ ਮਾਣ ਕਰਨੇ ਸਾਂ, ਸਾਂਭ ਸੰਭਾਲ ਕਰਨੇ ਸਾਂ ਔਰ ਉਹਨਾਂ ਦਾ ਮਾਣ ਸਤਿਕਾਰ ਬਹੁਤ ਸੀ। ਪਰ ਉਦੋਂ ਪਰਿਵਾਰ ਵੱਡੇ ਸਨ, ਪਰਿਵਾਰ ਜਾਇੰਟ ਸਨ। ਅੱਜ ਸਿੰਗਲ ਫੈਮਿਲੀ ਆ ਗਈ, ਇੱਕ ਇੱਕ ਬੱਚਾ ਹੋ ਗਿਆ ਅੱਗੋਂ।
ਹੂੰ
ਉਹਦੇ ਵਿੱਚ ਵੀ ਸਭ ਤੋਂ ਮੈਨੂੰ ਅਫਸੋਸਨਾਕ ਗੱਲ ਕੀ ਆ ਵੀ ਅੱਜ ਸਾਡੇ ਬੱਚੇ ਪਿੰਡਾਂ ਦੇ ਵਿੱਚ ਕਈ ਪਰਿਵਾਰ ਨੇ ਜਿਹਨਾਂ ਦੇ ਸਾਰੇ ਬੱਚੇ ਨਸ਼ੇ ਦੇ ਭੇਟ ਚੜ੍ਹ ਗਏ।
ਬਾਹਰ ਭੇਜ ਹਾਂ।
ਦੂਜਾ ਬਹੁਤਿਆਂ ਦੇ ਬੱਚੇ ਵਿਦੇਸ਼ਾਂ 'ਚ ਚਲੇ ਗਏ।
ਹੂੰ
ਵਿਦੇਸ਼ਾਂ ਜਦੋਂ ਵਿਦੇਸ਼ਾਂ ਉਹਨਾਂ ਨੇ ਜਦੋਂ ਉਹ ਬੱਚੇ ਵਿਦੇਸ਼ ਗਏ, ਜਦੋਂ ਮਾਪਿਆਂ ਨੇ ਭੇਜੇ, ਉਹ ਜਿਹੜੇ ਪੇਰੈਂਟਸ ਸਨ, ਉਹ ਮਿਡਲ ਏਜ ਸਨ, ਚਾਲੀ ਸਾਲ, ਪੰਤਾਲੀ ਸਾਲ, ਪੰਜਾਹ ਸਾਲ।
ਹੂੰ
ਉਹਨਾਂ ਬੜੀ ਖੁਸ਼ੀ ਨਾਲ, ਕਿਉਂਕਿ ਹਰ ਬੰਦੇ ਦੀ ਅੱਜ ਖਾਹਿਸ਼ ਆ ਵੀ ਮੇਰਾ ਬੱਚਾ ਵਧੀਆ ਸੈਟਲ ਹੋਵੇ, ਸੁਖੀ ਰਵੇ, ਉਹਦੀ ਤਰੱਕੀ ਹੋਵੇ।
ਹੂੰ
ਕਿਉਂਕਿ ਉਹਦੇ ਵਾਸਤੇ ਦੂਜਾ ਕੀ ਆ, ਪੰਜਾਬ ਵਿੱਚ ਹਰ ਬੰਦਾ ਇਸ ਗੱਲ ਦਾ ਡਰਿਆ ਹੋਇਆ ਵੀ ਮੇਰਾ ਬੱਚਾ ਕਿਤੇ ਨਸ਼ੇ ਤੇ ਨਾ ਲੱਗ ਜੇ, ਕਿਤੇ ਮਾੜੇ ਰਸਤੇ ਤੇ ਨਾ ਚਲੇ ਜਾਏ।
ਹੂੰ
ਰੁਜ਼ਗਾਰ ਦੇ ਸਾਧਨ ਸੀਮਤ ਨੇ, ਉਹਦੇ ਲਈ ਵਿਦੇਸ਼ਾਂ 'ਚ ਚਲੇ ਗਏ।
ਹੂੰ
ਉਹ ਜਦੋਂ ਇਕੱਲਾਪਨ ਵੀ ਮੈਂ ਸਮਝਦਾ ਉਹਦੇ ਲਈ ਵੀ ਅੱਜ ਜਿਹੜਾ ਇਹ ਇੱਕ ਉੱਥੇ ਇਹਨਾਂ ਨੂੰ ਇਹ ਲੋੜ ਆ ਇਹ ਬਿਰਧ ਆਸ਼ਰਮ ਦੀ, ਜਿਹਦੇ ਵਿੱਚ ਉਹ ਆਪਣੇ
ਤੁਹਾਡੀ ਗੱਲ ਤੋਂ ਨਾ ਇੱਕ ਚੀਜ਼ ਮੈਂ ਸਮਝ ਪਾ ਰਿਹਾ, ਸ਼ਾਇਦ ਲੋਕਾਂ ਨੂੰ ਵੀ ਹੁਣ ਸਮਝਣ ਦੀ ਲੋੜ ਹੈ। ਇਹ ਇਕੱਲਾ ਜਦੋਂ ਆਪਾਂ ਕਹਿੰਦੇ ਆ ਨਾ Old Age Home, ਜਾਂ ਕੋਈ ਬਜ਼ੁਰਗ ਨੂੰ ਜਦੋਂ ਆਪਾਂ ਸੁਣੀਦਾ ਕਿ ਬਈ ਉਹ ਤੇ ਬਿਰਧ ਆਸ਼ਰਮ ਛੱਡ ਆਏ, ਤੇ ਬੜਾ ਤਿਰਸਕਾਰ ਵਾਲੀ ਨਜ਼ਰਾਂ ਨਾਲ ਦੇਖਿਆ ਜਾਂਦਾ। ਪਰ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਨਾ ਇੱਕ ਸੋਸ਼ਲ ਰਿਸਪੌਂਸਿਬਿਲਟੀ ਵੀ ਹੈ ਕਿ ਬਈ ਜੇ ਬਜ਼ੁਰਗ ਘਰ 'ਚ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਬੱਚੇ ਵਿਦੇਸ਼ ਚਲੇ ਗਏ ਜਾਂ ਕਿਤੇ ਹੋਰ ਬਾਹਰ ਸੈਟਲਡ ਹੋ ਗਏ ਜਾਂ ਨਸ਼ਿਆਂ 'ਚ ਪੈ ਗਏ, ਫਿਰ ਇਕੱਲੇ ਬਜ਼ੁਰਗ ਕੀ ਕਰਨ? ਜਾਂ ਜੇ ਕੋਈ ਬਜ਼ੁਰਗ ਜੋੜਾ ਹੈ, ਕਿਸੇ ਇੱਕ ਦੀ ਡੈਥ ਹੋ ਜਾਂਦੀ ਹੈ, ਫਿਰ ਉਹ ਇਕੱਲਾ। ਤਾਂ ਤੁਹਾਨੂੰ ਲੱਗਦਾ ਕਿ ਇੱਕ ਸੋਸ਼ਲੀ ਉਹਨਾਂ ਨੂੰ ਬੌਂਡਿੰਗ ਰੱਖਣ ਦੇ ਲਈ ਵੀ ਇਹ ਬਹੁਤ ਜ਼ਰੂਰੀ ਨੇ?
ਬਹੁਤ ਜ਼ਰੂਰੀ ਆ। ਉਹਦੇ 'ਚ ਕੀ ਆ ਵੀ ਉੱਥੇ ਫਿਰ ਜਦੋਂ ਉੱਥੇ ਤੁਸੀਂ ਬਜ਼ੁਰਗ ਜਾਂਦਾ, ਉਹ ਇੱਕ ਤੇ ਉਹਨਾਂ ਦਾ ਉਹ ਸਰਕਲ ਸਾਰੀ ਇੱਕ ਏਜ ਗਰੁੱਪ ਹੋ ਜਾਂਦੇ ਆ, ਉਹਦੇ ਵਿੱਚ ਸ਼ਾਮ ਨੂੰ ਗੱਪਾਂ, ਕੰਮ ਤੇ ਹੁੰਦਾ ਨਹੀਂ।
ਹੂੰ
ਫਿਰ ਜਦੋਂ ਸਰਕਾਰੀ ਹੋਵੇਗਾ, ਉਹਨਾਂ ਨੂੰ ਫ੍ਰੀ ਖਾਣਾ ਮਿਲਦਾ, ਫ੍ਰੀ ਉੱਥੇ ਮੈਡੀਕਲ ਫੈਸਿਲਿਟੀ ਮਿਲਦੀ ਆ, ਉਹਨਾਂ ਨੂੰ ਵਧੀਆ ਬਿਲਡਿੰਗ ਹਵਾਦਾਰ ਹੁੰਦੀ ਆ। ਕਈ ਜਿਹੜੇ ਅਸੀਂ ਜਿਹੜੇ ਵੇਖੇ ਆ, ਜਿਹੜੇ ਜਿਹੜੇ ਪ੍ਰਾਈਵੇਟ ਬਣੇ ਹੁੰਦੇ ਆ, ਉਹ ਬੜੇ ਉੱਥੇ ਪ੍ਰੈਸ਼ਰ ਆ, ਜਗ੍ਹਾ ਘੱਟ ਹੁੰਦੀ ਆ।
ਹੂੰ
ਜੇ ਸਰਕਾਰੀ ਤੌਰ ਤੇ ਵਧੀਆ ਤਰੀਕੇ ਨਾਲ ਬਣਨ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਆ ਭਈ ਜਿਹੜੀ ਹਰ ਬੰਦੇ ਦੀ ਜਿਹੜੀ ਸਮਾਜਿਕ ਸੁਰੱਖਿਆ ਵਾ, ਉਹ ਉਹਨੂੰ ਉਹਨੂੰ ਦੇਣ ਉਹਨੂੰ ਦੇਣੀ।
ਹੂੰ ਹੂੰ
ਔਰ ਉਹਦੇ ਲਈ ਦੂਜੀ ਗੱਲ ਇੱਕ ਬੰਨੇ ਹੋਰ ਮੇਰੀ ਜਿਹੜੀ ਮੇਰੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਈ ਵਾਰੀ ਜਿਹੜੇ ਅੱਜ ਹਿੰਦੁਸਤਾਨ ਦੇ ਵਿੱਚ ਬੜੀ ਸਰਕਾਰ, ਭਾਵੇਂ ਭਾਰਤ ਸਰਕਾਰ ਆ ਭਾਵੇਂ ਪੰਜਾਬ ਸਰਕਾਰ ਆ, ਬੜੇ ਮਾਣ ਨਾਲ ਕਹਿੰਦੀਆਂ ਅੱਸੀ ਕਰੋੜ ਲੋਕਾਂ ਨੂੰ ਅਸੀਂ ਮੁਫਤ ਰਾਸ਼ਨ ਦਿੰਦੇ ਹਾਂ।
ਹੂੰ
ਜਿਹੜੇ ਲੋਕ ਰਾਸ਼ਨ ਮੁਫਤ ਲੈ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਬਜ਼ੁਰਗਾਂ ਨੂੰ ਕਿੱਥੋਂ ਸਾਂਭਣ, ਆਪਣੇ ਬੱਚੇ ਸਾਂਭਣ, ਬਜ਼ੁਰਗਾਂ ਨੂੰ ਸਾਂਭਣ, ਉਹ ਵੀ ਇੱਕ ਮੈਂ ਸਮਝਦਾ ਇੱਕ ਤਰਾਸਦੀ ਆ।
ਹੂੰ
ਅੱਜ ਸਰਕਾਰਾਂ ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੀ ਬਜਾਏ ਫ੍ਰੀ ਰਾਸ਼ਨ ਤੇ ਆ ਗਈਆਂ ਵੀ ਰਾਸ਼ਨ ਦਿਓ, ਉਹਨਾਂ ਨੂੰ ਡਿਪੈਂਡੈਂਟ ਕਰੋ, ਉਹ ਵੋਟਾਂ ਪਾਉਣ। ਜਦੋਂ ਕਿ ਜਦੋਂ ਕਿ ਰਾਸ਼ਨ ਫ੍ਰੀ ਮਿਲ ਰਿਹਾ, ਉਹਨੂੰ ਉਹ ਵਿਚਾਰਾ ਬਜ਼ੁਰਗਾਂ ਦੀ ਦੇਖਭਾਲ ਉਹ ਨਹੀਂ ਕਰ ਪਾਉਂਦੇ, ਦਵਾਈ ਦੇ ਦੇ ਦਵਾਈ, ਕਿਉਂਕਿ ਨਾ ਤੇ ਮੈਡੀਕਲ ਫੈਸਿਲਿਟੀਆਂ ਉਹੋ ਜਿਹੀਆਂ ਹੈਗੀਆਂ ਨੇ, ਇਲਾਜ ਕੋਈ ਮਹਿੰਗਾ ਹੋ ਗਿਆ ਬਹੁਤ ਜ਼ਿਆਦਾ, ਸਮਾਂ ਉਹਦੇ ਕੋਲ ਘੱਟ ਆ, ਉਹਨੇ ਬੱਚੇ ਆਪਣੇ ਪਾਲਣੇ ਨੇ।
ਹੂੰ
ਉਹਦੇ ਲਈ ਵੀ ਇੱਕ ਮੈਂ ਸਮਝਦਾ ਵੀ ਇਹ ਜਿਹੜਾ ਜ਼ਰੂਰੀ ਆ ਵੀ ਉਹਨੂੰ ਸਮਾਜਿਕ ਸੁਰੱਖਿਆ ਉਹਨਾਂ ਬਜ਼ੁਰਗਾਂ ਵਾਸਤੇ, ਉਹਨਾਂ ਦੀ ਰਹਿਣ ਸਹਿਣ ਸੁਖੀ ਰਹਿਣ ਵਾਸਤੇ, ਉਹਨਾਂ ਨੂੰ ਤਣਾਅ ਮੁਕਤ ਰੱਖਣ ਵਾਸਤੇ, ਕਿਉਂ ਉਹਨਾਂ ਬਜ਼ੁਰਗਾਂ ਦਾ ਵੇਖੋ ਦੇਸ਼ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ।
ਹੂੰ
ਉਹਨਾਂ ਨੇ ਆਪਣੇ ਪਰਿਵਾਰ ਪਾਲੇ, ਉਹਨਾਂ ਦੇ ਬੱਚੇ ਮਿਹਨਤ ਕਰਕੇ ਉਹਨਾਂ ਪਾਲ ਕੇ ਖਰੇ ਕਿਹੜਾ ਅਫਸਰ ਬਣ ਗਿਆ, ਕਿਹੜਾ ਕਿਸ ਫੌਜ 'ਚ ਚਲ ਗਿਆ, ਕਿੱਥੇ ਚਲ ਗਿਆ।
ਹੂੰ।
ਉਹਨੇ ਦੇਸ਼ ਦੀ ਸੇਵਾ ਕੀਤੀ ਹੈ, ਉਹਨੇ ਆਪਣੀ ਜ਼ਿੰਦਗੀ ਦਾ ਰਹਿੰਦਾ ਸਮਾਂ ਜਦੋਂ ਨੌਕਰੀ ਕਰਦਾ ਸੀ ਟੈਕਸ ਦਿੱਤਾ, ਸਰਕਾਰ ਨੇ ਆਪਣੇ ਸਾਰੇ ਪੈਸਾ ਦਿੱਤਾ। ਇਸ ਕਰਕੇ ਸਰਕਾਰਾਂ ਇੱਧਰ ਧਿਆਨ ਘੱਟ ਦਿੰਦੀਆਂ। ਸਿਰਫ ਉਹਦਾ ਰੀਜਨ ਮੈਂ ਸਮਝਦਾ ਵੀ ਕੋਈ ਆ ਵੀ ਵੋਟ ਹੈ, ਅਸੀਂ ਵੋਟਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ।
ਵੋਟ ਨਹੀਂ ਹੈ।
ਜਿਹੜਾ ਤੁਸੀਂ
ਮਤਲਬ ਇਹ ਮੰਨ ਕੇ ਚੱਲੀਏ ਕਿ ਜਿਹੜੇ ਇਸ ਤਰ੍ਹਾਂ ਦੇ ਕਾਰਜ ਨੇ, ਉਹ ਸਰਕਾਰਾਂ ਨੇ ਸ਼ਾਇਦ ਸੰਸਥਾਵਾਂ ਦੇ ਹਿੱਸੇ ਛੱਡੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੰਸਥਾਵਾਂ ਨੂੰ ਫੰਡ ਦੇਈ ਜਾਓ, ਉਹਦੇ 'ਚ ਵੀ ਕਈ ਤਰ੍ਹਾਂ ਦੇ, ਹੁਣ ਕੋਈ ਗੌਸ਼ਾਲਾ ਬਣਾ ਲੈਂਦਾ, ਤੁਹਾਡੇ ਸ਼ਹਿਰ ਦੀ ਗੌਸ਼ਾਲਾ ਤੇ ਬੜੀ ਚਰਚਾ 'ਚ ਪਿਛਲੀਆਂ ਸਰਕਾਰਾਂ ਵੇਲੇ ਔਰ ਹੁਣ ਵੀ ਰਹੀ, ਕੋਈ ਗੌਸ਼ਾਲਾ ਬਣਾ ਲਿਆ, ਪਰ ਅਵਾਰਾ ਪਸ਼ੂ ਅੱਜ ਵੀ ਸੜਕਾਂ ਤੇ ਨੇ। ਫਿਰ ਵਰਿੱਧ ਆਸ਼ਰਮ, ਚਲੋ ਪ੍ਰਾਈਵੇਟ ਕੁਝ ਹੈਗੇ ਹੈ, ਬਟ ਉਹਨਾਂ ਨੂੰ ਚੂੰਕਿ ਫੰਡ ਦੀ ਦਰਕਾਰ ਹੁੰਦੀ ਹੈ, ਫੰਡ ਉਹ ਇੱਥੋਂ ਤੋਂ ਇਕੱਠਾ ਕਰਦੇ, ਪਰ ਸਵਾਲ ਵੱਡਾ ਹੈ ਕਿ ਹਰ ਕਿਸੇ ਨੂੰ ਫੈਸਿਲਿਟੀ ਮਿਲ ਨਹੀਂ ਸਕਦੀ। ਤਾਂ ਮਤਲਬ ਤੁਹਾਡੇ ਕਹਿ ਮੈਂ ਤੁਹਾਡੇ ਤੋਂ ਜਿਹੜੀ ਗੱਲ ਸਮਝਣੀ ਚਾਹ ਰਿਹਾ ਕਿ ਕੱਲਾ ਸੰਸਥਾਵਾਂ ਦਾ ਕੰਮ ਰਹਿ ਗਿਆ, ਵੋਟਾਂ ਨਹੀਂ ਹੈਗੀਆਂ ਇਸ ਕਰਕੇ, ਜਾਂ ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਥੋੜਾ ਜਿਹਾ ਹੋਰ ਪਲੈਨਿੰਗ ਇਹਦੀ ਚੇਂਜ ਕਰਨੀ ਪਏਗੀ?
ਨਹੀਂ, ਸਰਕਾਰਾਂ ਨੂੰ ਇਹਦੇ ਤੇ ਵੇਖੋ ਧਿਆਨ ਦੇਣਾ ਚਾਹੀਦਾ। ਸਾਨੂੰ ਇਹੋ ਗੱਲ ਆ, ਅੱਜ ਸਰਕਾਰਾਂ ਸਾਰੀਆਂ ਜਿਹੜੀਆਂ ਨੇ ਹੋਰ ਬੰਨੇ ਤੁਰ ਪਈਆਂ।
ਹੂੰ
ਅੱਜ ਤੁਸੀਂ ਭਾਵੇਂ ਹੜ੍ਹਾਂ ਦੀ ਪੋਜੀਸ਼ਨ ਆਈ ਆ, ਜੇ ਸੰਸਥਾਵਾਂ ਨਾ ਹੁੰਦੀਆਂ ਉਹਨਾਂ ਬਚਾ ਲਿਆ।
ਹੂੰ
ਅੱਜ ਜੇ ਉਹ ਸੰਸਥਾਵਾਂ ਨਾ, ਸੰਸਥਾ ਦੀ ਜ਼ਿੰਮੇਵਾਰੀ ਨਹੀਂ ਹੈਗੀ ਉਹ। ਚਲੋ ਸਾਡਾ ਕਲਚਰ ਪੰਜਾਬ ਦਾ ਖਾਸ ਕਰ ਬਹੁਤ ਇਹੋ ਜਿਹਾ ਹੈਗਾ ਵੀ ਅਸੀਂ ਆਪਣਾ ਧਰਮ ਕਰਨ ਦੇ ਵਾਲੇ ਲੋਕ ਹਾਂ, ਅਸੀਂ ਆਪਣਾ ਦਸਵੰਧ ਕੱਢਦੇ ਹਾਂ। ਪਰ ਸਰਕਾਰਾਂ ਦਾ ਕੀ ਕੰਮ ਆ? ਸਿਰਫ ਟੈਕਸ ਲੈਣਾ ਜਾਂ ਲੋਕਾਂ ਨੂੰ ਲੁੱਟਣਾ ਜਾਂ ਰਾਜ ਕਰਨਾ? ਨਹੀਂ, ਸਰਕਾਰਾਂ ਦਾ ਕੰਮ ਆ ਲੋਕਾਂ ਨੂੰ ਸੁਵਿਧਾ ਦੇਣੀ, ਭਾਵੇਂ ਉਹ ਕਿਸ ਏਜ ਗਰੁੱਪ 'ਚ ਹੋਣ। ਅੱਜ ਜੇ ਅੱਜ ਦੇਖੋ ਨਾ ਤੁਸੀਂ ਹਸਪਤਾਲਾਂ ਦੀ ਕੀ ਪੋਜੀਸ਼ਨ ਹੋ ਗਈ। ਅੱਜ ਮੋਹਾਲੀ ਦੇ ਵਿੱਚ ਪ੍ਰਾਈਵੇਟੇਸ਼ਨ ਦਾ, ਅੱਜ ਮੋਹਾਲੀ ਦੀ ਗੱਲ ਕਰਾਂ, ਅੱਜ ਮੋਹਾਲੀ 'ਚ ਵੀਹ ਹਸਪੀਟਲ ਨੇ ਵੱਡੇ ਵੱਡੇ, ਉਹ ਸਰਕਾਰੀ ਇੱਕ, ਉਹ ਵੀ ਛੇ ਫੇਜ਼ ਦੇ ਇੱਕ ਨੁੱਕਰ 'ਚ, ਜਿੱਥੇ ਕੋਈ ਫੈਸਿਲਿਟੀ ਨਹੀਂ ਹੈਗੀ।
ਹੂੰ ਵੱਡੇ ਪ੍ਰਾਈਵੇਟ, ਹਾਂ, ਇੱਕ
ਅੱਜ ਮੋਹਾਲੀ ਜਿਸ ਲੈਵਲ ਜਿੱਥੋਂ ਗਮਾਡਾ ਨੇ ਜਾਂ ਸਰਕਾਰ ਨੇ ਅਰਬਾਂ ਰੁਪਈਏ ਕਮਾਏ, ਅੱਜ ਮੋਹਾਲੀ ਮੋਹਾਲੀ 'ਚ ਮੈਂ ਜੇ ਪਿਛਲੇ ਦੋ ਸਾਲਾਂ ਦੀ ਗੱਲ ਕਰਾਂ ਤੇ ਇੱਥੋਂ ਮੇਰਾ ਖਿਆਲ ਆ ਅਰਬਾਂ ਰੁਪਏ ਕਮਾ ਕੇ ਲੈ ਗਏ।
ਹੂੰ
ਇੱਕ ਇੱਕ ਆਕਸ਼ਨ ਬਾਰਾਂ ਬਾਰਾਂ ਸੌ, ਵੀਹ ਵੀਹ, ਦੋ ਦੋ ਹਜ਼ਾਰ ਕਰੋੜ ਦੀ ਗਈ ਆ।
ਬਿਲਕੁਲ।
ਔਰ ਅੱਜ ਜਿਹੜਾ ਉਹਦੇ ਵਿੱਚ ਮੋਹਾਲੀ ਨੂੰ ਕੀ ਦਿੱਤਾ ਗਮਾਡਾ ਨੇ ਜਾਂ ਮੋਹਾਲੀ ਨੂੰ ਸਰਕਾਰ ਨੇ ਕੀ ਦਿੱਤਾ? ਇੱਕ ਹਸਪੀਟਲ ਨਹੀਂ ਬਣਾ ਸਕੀ। ਜਿਹੜੀ ਪਿਛਲੀ ਸਰਕਾਰ ਨੇ ਮੈਡੀਕਲ ਕਾਲਜ ਬਣਾਇਆ, ਸ਼ੁਰੂ ਕੀਤਾ, ਅੱਜ ਇੱਟ ਨਹੀਂ ਲੱਗੀ। ਉਹਨਾਂ ਨੇ ਇੱਥੇ ਜਾ ਕੇ ਜਗ੍ਹਾ ਦੇ ਕੇ ਅੱਜ ਇੱਕ ਇੱਟ ਨਹੀਂ ਲੱਗੀ ਪਿਛਲੇ ਚਾਰ ਸਾਲ। ਜਿਹੜਾ ਕਹਿੰਦੇ ਸੀ ਅਸੀਂ ਹਰ ਜ਼ਿਲ੍ਹੇ 'ਚ ਇੱਕ ਮੈਡੀਕਲ ਕਾਲਜ।
ਸੋਲਾਂ ਮੈਡੀਕਲ ਕਾਲਜ ਦੀ ਗੱਲ ਕਰਦੇ ਸੀ, ਹਾਂ।
ਉਹ ਇਸ ਕਰਕੇ ਇਹ ਗੱਲਾਂ ਸਾਰੀਆਂ ਹਵਾਈ ਗੱਲਾਂ ਜ਼ਿਆਦਾ ਹੋਣ ਲੱਗ ਪਈਆਂ। ਮੇਰਾ ਪਰ ਮੇਰਾ ਸੁਭਾਅ ਆ, ਮੈਂ ਮੋਹਾਲੀ ਲੋਕਾਂ ਲਈ ਕਮਿਟਡ ਆ।
ਹੂੰ
ਮੈਂ ਲੜਾਈ ਮੋਹਾਲੀ ਦੇ ਲੋਕਾਂ ਲਈ ਲੜਨਾ ਵਾ। ਲੰਬੀਆਂ ਲੜਾਈਆਂ ਪਹਿਲਾਂ ਵੀ ਲੜੀਆਂ।
ਤੁਸੀਂ ਇਹ ਜਿਹੜੀ ਲੜਾਈ ਮੋਹਾਲੀ ਤੋਂ ਸ਼ੁਰੂ ਕੀਤੀ, ਜੋ ਪੰਜਾਬ ਤੇ ਚਲੀ ਗਈ, ਫਿਰ ਹਰਿਆਣਾ ਨੂੰ ਵੀ ਲੈ ਲਿਆ। ਮੈਂ ਇੱਕ ਚੀਜ਼ ਹੋਰ ਸਮਝਣੀ ਚਾਹ ਰਿਹਾ, ਇੱਕ ਸੋਸ਼ਲ ਔਰਾ ਜੇ ਦੇਖੇ ਮੋਹਾਲੀ ਦੇ ਵਿੱਚ ਨਾ ਹੁਣ ਵਰਕਿੰਗ ਕਪਲਸ ਜਾਂ ਕਹਿ ਲਓ ਕਿ ਪੜ੍ਹੇ ਲਿਖੇ ਲੋਕ, ਨੌਕਰੀ ਪੇਸ਼ਾ, ਵਪਾਰ ਕਰਨ ਵਾਲੇ ਬਹੁਤ ਨੇ। ਲੱਗਦਾ ਕਿ ਸ਼ਾਇਦ ਮੋਹਾਲੀ 'ਚ ਤੇ ਸਭ ਤੋਂ ਜ਼ਿਆਦਾ ਲੋੜ ਹੈ Old Age Home ਦੀ, ਕਿਉਂਕਿ ਬਜ਼ੁਰਗ, ਦੇਖੋ ਹੁੰਦਾ ਕੀ ਹੈ, ਮੈਂ ਬੜਾ ਪ੍ਰੈਕਟੀਕਲ ਦੱਸ ਰਿਹਾ, ਮੈਂ ਆਪਣੇ ਆਸ-ਪਾਸ ਵੀ ਜਦੋਂ ਵੇਖੀਦਾ, ਅਸੀਂ ਕੀ ਕਰ ਰਹੇ ਹਾਂ, ਪਿੰਡਾਂ ਚੋਂ ਜ਼ਮੀਨਾਂ ਵੇਚ ਕੇ ਸ਼ਹਿਰ ਚ ਆ ਕੇ ਵਸ ਗਏ। ਕੋਈ ਨੌਕਰੀ ਕਰ ਰਿਹਾ, ਕੋਈ ਆਪਣਾ ਕੰਮ ਧੰਦਾ ਕਰ ਰਿਹਾ। ਆਪਾਂ ਬਜ਼ੁਰਗਾਂ ਨੂੰ ਨਾਲ ਲਿਆਉਂਦੇ ਪਰ ਬਾਅਦ ਚ ਵੇਖਦੇ ਨਹੀਂ, ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਪਾਉਂਦੀ, ਫਿਰ ਉਹ ਕੀ ਕਰਨ? ਕੀ ਇਸ ਕਰਕੇ ਮੋਹਾਲੀ ਸਭ ਤੋਂ ਜ਼ਿਆਦਾ ਲੋੜ ਹੈ?
ਮੋਹਾਲੀ ਸਭ ਤੋਂ ਜ਼ਿਆਦਾ ਇਸ ਕਰਕੇ ਲੋੜ ਆ ਵੀ ਮੋਹਾਲੀ, ਕਿਉਂਕਿ ਮੈਂ ਵੇਖੋ ਮੈਂ ਗਰਾਊਂਡ ਤੇ ਕੰਮ ਕਰਨਾ ਵਾਲਾ, ਮੈਂ ਆਪਣੇ ਵਾਰਡ ਦੀ ਗੱਲ ਕਰ ਸਕਦਾ। ਮੇਰਾ ਜਿਹੜਾ ਸਭ ਤੋਂ ਪੌਸ਼ ਏਰੀਆ, ਸਭ ਬੱਚੇ ਹੈ ਹੀ, ਨੌਜਵਾਨ ਪੀੜ੍ਹੀ ਹੈ ਹੀ ਨਹੀਂ। ਦਸ ਪਰਸੈਂਟ ਬੱਚੇ ਇੱਧਰ, ਨੱਬੇ ਪਰਸੈਂਟ ਮੇਰੇ ਮੇਰੇ ਜਿਹੜੇ ਵਾਰਡ ਦੇ ਲੋਕ ਨੇ ਬਜ਼ੁਰਗ ਇਕੱਲੇ ਨੇ, ਸਾਰੇ ਬੱਚੇ, ਇੱਕ ਇੱਕ ਬੱਚਾ ਵਿਦੇਸ਼ ਨੇ, ਬੇਟੀਆਂ ਵਿਆਹੀਆਂ ਗਈਆਂ। ਉਹ ਮਤਲਬ ਉਹ ਭਾਵੇਂ ਠੀਕ ਹੈ, ਪਰ ਸਮੇਂ ਦੀ ਮੰਗ ਆਏ ਵੀ ਅੱਜ ਇਹਨੂੰ ਸਾਨੂੰ ਸਾਨੂੰ ਇਹ ਧੱਬਾ ਨਹੀਂ ਸਮਝ ਕੇ ਉਹਨਾਂ ਦੀ, ਉਹ ਕਈ ਬਜ਼ੁਰਗ ਵੀ ਇਸ ਨੂੰ ਧੱਬਾ ਸਮਝਦੇ। ਮੈਂ ਸਰ ਧੱਬਾ ਨਹੀਂ, ਜ਼ਿੰਦਗੀ ਜੀਣ ਦਾ ਹਰ ਇੱਕ ਨੂੰ ਹੱਕ ਹੈ। ਖੁਸ਼ਹਾਲ ਜ਼ਿੰਦਗੀ, ਖੁਸ਼ੀ ਜ਼ਿੰਦਗੀ, ਘਰ 'ਚ ਇਕੱਲਾ ਘੁਰਨ ਨਾਲੋਂ, ਹਾਂਜੀ, ਉਹਦੇ ਨਾਲੋਂ ਸਿਕਿਉਰਿਟੀ ਸੇਫ ਹੈ ਨਹੀਂ। ਅੱਜ ਅੱਜ ਜਿੰਨੀ ਲੁੱਟ ਖੋਹ ਹੋ ਰਹੀ ਆ, ਜੇ ਘਰ 'ਚ ਆਣ ਕੇ ਸ਼ਾਮ ਨੂੰ ਗਲਾ ਘੁੱਟ ਜੇ ਕੋਈ, ਜਿੱਦਾਂ ਅੱਜ ਜਿੰਨੀ ਇੱਥੇ ਤੁਸੀਂ ਲਾਅ ਆਰਡਰ ਦੀ ਪੋਜੀਸ਼ਨ ਮਾੜੀ ਹੋ ਰਹੀ ਆ, ਉਹਦੇ ਗੱਡੀ ਉਹ ਚਲਾ ਨਹੀਂ ਸਕਦੇ ਵਿਚਾਰੇ ਬਜ਼ੁਰਗ ਆ, ਗੱਡੀ ਟ੍ਰੈਫਿਕ ਇੰਨਾ ਹੋ ਗਿਆ ਵੀ ਨਾ ਤੇ ਉਹ ਗੱਡੀ ਚਲਾ ਸਕਦੇ ਨੇ।
ਹੂੰ ਲਾਅ ਐਂਡ ਆਰਡਰ ਦੀ, ਹਾਂ।
ਉਹਦੇ ਲਈ ਮੈਂ ਸਮਝਦਾ ਉਹਨਾਂ ਨੂੰ ਇਹ ਸਹੂਲਤ ਦੇਣੀ ਸਰਕਾਰਾਂ ਦੀ ਜ਼ਿੰਮੇਵਾਰੀ ਆ।
ਹੂੰ
ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਪਿਛਲੇ ਗਿਆਰਾਂ ਸਾਲ ਤੋਂ ਲੜਦੇ ਆ, ਜਿੰਨਾ ਚਿਰ ਮੈਂ ਮੋਹਾਲੀ ਦੇ ਵਿੱਚ ਨਹੀਂ ਸਾਰੇ ਪੰਜਾਬ 'ਚ ਬਣਾ ਲੈਂਦਾ, ਚੁੱਪ ਕਰਕੇ ਬਹਿਣ ਵਾਲਾ ਨਹੀਂ।
ਹੂੰ
ਮੈਨੂੰ ਇਹਦੇ 'ਚ ਕੋਈ ਭਾਵੇਂ ਨਿੱਜੀ ਫਾਇਦਾ ਨਹੀਂ, ਪਰ ਮੈਂ ਸਮਝਦਾ ਮੈਂ ਇਹ ਲੜਾਈਆਂ ਉਹਨਾਂ ਬਜ਼ੁਰਗਾਂ ਦੀਆਂ ਅਸੀਸਾਂ ਸਦਕਾ ਹੀ ਲੜ ਰਿਹਾ। ਅੱਜ ਮੋਹਾਲੀ ਦੇ ਸਾਰੇ ਨਹੀਂ, ਪੰਜਾਬ ਦੇ ਜੋ ਲੋਕ ਨੇ ਮੈਨੂੰ ਅਸੀਸਾਂ ਦਿੰਦੇ ਬਜ਼ੁਰਗ, ਮੈਂ ਉਹ ਮਹਿਸੂਸ ਕਰਕੇ ਆਇਆ ਤਪਾ ਮੰਡੀ ਦੇ ਵਿੱਚ ਜਦੋਂ ਮੈਂ ਆਪਣਾ ਜਨਮ ਦਿਨ ਮਨਾ ਕੇ ਆਇਆ, ਜਿੱਦਾਂ ਉਹਨਾਂ ਲੋਕ ਬਜ਼ੁਰਗਾਂ ਨੇ ਮੈਨੂੰ ਪਿਆਰ ਦਿੱਤਾ, ਮੈਨੂੰ ਅਸੀਸ ਦਿੱਤੀ, ਉਹ ਮਤਲਬ ਤੁਸੀਂ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ। ਇਹ ਜਿਹੜਾ ਮਤਲਬ ਉਹਦੇ ਲਈ ਮੈਂ ਇਹ ਸਮਝ ਹਿੰਮਤ ਆ ਮੇਰੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ, ਲੋਕਾਂ ਦਾ ਪਿਆਰ ਆ। ਅੱਜ ਮੈਂ ਜਿੱਥੇ ਜਾਂਦਾ ਲੋਕ ਲੋਕ ਮੈਨੂੰ ਪਿਆਰ ਕਰਦੇ ਆ।
ਤੇ ਜੇ ਹੁਣ ਸਰਕਾਰ ਨੇ ਅਜੇ ਵੀ ਕੋਈ ਇਹਦੇ ਤੇ ਐਕਸ਼ਨ ਨਾ ਲਿਆ, ਫਿਰ ਕੀ ਐਕਸ਼ਨ ਹੋਏਗਾ ਤੁਹਾਡਾ?
ਦੇਖੋ, ਐਕਸ਼ਨ ਤਾਂ ਲੈਣਾ ਪਏਗਾ, ਕਮਿਟਮੈਂਟ ਹੈ ਕੋਰਟ ਦੀ ਜਿਹੜੀ ਐਫੀਡੇਵਿਟ ਸਰਕਾਰ ਨੇ ਦਿੱਤਾ, ਇਸੇ ਕਰਕੇ ਬਾਈ ਨੇਮ ਮੈਂ ਪਾਈ ਹੈ।
ਹੂੰ
ਜਿਹੜੇ ਹੁਣ ਮੌਜੂਦਾ ਅਧਿਕਾਰੀ ਨੇ ਬਾਈ ਨੇਮ ਉੱਥੇ ਆਪਣਾ ਬਿਆਨ ਦੇਣਗੇ, ਜੋ ਵੀ ਫੈਸਲਾ ਕਰਨ ਸਰਕਾਰ ਕਰੇ। ਮੋਹਾਲੀ ਦੇ ਤਾਂ ਪੈਸੇ ਵੀ ਪਏ ਹੋਏ ਨੇ, ਦਸ ਕਰੋੜ ਰੁਪਈਆ, ਕਿਉਂ ਇਹ ਉਦੋਂ ਬਜਟ ਦੇ ਵਿੱਚ ਰੱਖਣਾ ਪਿਆ, ਇਹਨਾਂ ਨੇ ਬਜਟ 'ਚ ਪੈਸੇ ਰੱਖੇ, ਮੋਹਾਲੀ ਦਾ ਦਸ ਕਰੋੜ ਰੁਪਈਆ ਆਇਆ ਹੋਇਆ ਜ਼ਮੀਨ ਕਰਕੇ ਜਿਹੜਾ ਮੈਂ ਸਮਝਦਾ ਉਹ ਨਹੀਂ ਬਣ ਪਾ ਰਹੀ।
ਹੂੰ ਹੂੰ ਹੂੰ
ਅੱਜ ਇਹ ਪੋਜੀਸ਼ਨ ਦੇ ਦੇਣ ਤੇ ਬਿਲਡਿੰਗ ਸਵੇਰੇ ਸ਼ੁਰੂ ਹੋ ਹੋ ਸਕਦੀ ਹੈ।
ਪਰ ਕਦੇ ਤੁਸੀਂ ਗਮਾਡਾ ਨਾਲ ਰਾਬਤਾ ਨਹੀਂ ਕੀਤਾ ਕਿ ਭਾਈ ਕਿਉਂ ਹੁਣ ਤੱਕ ਪੋਜੀਸ਼ਨ ਨਹੀਂ ਦੇ ਰਹੇ ਹੋ?
ਭਾਜੀ ਮੈਂ ਬਹੁਤ ਕੀਤਾ, ਮੈਂ ਕੋਈ ਦਰਵਾਜ਼ਾ ਛੱਡਦਾ ਹੀ ਨਹੀਂ। ਮੈਂ ਤੇ ਹਰ ਦਰਵਾਜ਼ਾ ਗਮਾਡਾ 'ਚ ਕੋਈ ਬਸ ਹੀ ਕਰ ਰਹੇ ਹਾਂ ਜੀ, ਦੇਖ ਰਹੇ ਹਾਂ ਜੀ, ਮੀਟਿੰਗ ਹੁੰਦੀ ਹੈ ਜੀ, ਮੀਟਿੰਗ ਫੈਸਲਾ ਹੁੰਦਾ ਜੀ, ਇਹ ਬੋਰਡ ਦੀ ਬੋਰਡ 'ਚ ਜਾਣਾ ਜੀ, ਬੋਰਡ ਦੇ ਵਿੱਚੋਂ ਆਏਗਾ ਜੀ, ਬਸ ਉਹਨੇ 'ਚ ਉਹਦੇ ਦੂਜੇ ਬੰਨੇ ਧਿਆਨ ਆ।
ਮਤਲਬ
ਦੂਜੇ ਬੰਨੇ ਕਿੱਥੇ, ਮਤਲਬ ਜਿਹੜੀਆਂ ਸਾਈਟਸ ਬਚੀਆਂ ਉਹ ਵੀ ਦੇਈ ਜਾਓ।
ਹਾਂ, ਬਸ ਵੇਚਣ ਦੇ ਸਰਕਾਰ, ਪਤਾ ਗੱਲ ਹੈ ਵੀ ਉਹਨਾਂ ਨੂੰ ਲੱਗਦਾ ਵੀ ਇਹ ਫ੍ਰੀ, ਕਿਉਂਕਿ ਪਹਿਲਾਂ ਇਹਨਾਂ ਦੇ ਬੈਠੇ ਅਠੱਤਰ ਸੈਕਟਰ 'ਚ, ਉਹ ਪ੍ਰਾਈਮ ਲੋਕੇਸ਼ਨ।
ਮਤਲਬ ਮਸਲਾ ਤਾਂ ਸਾਰਾ ਉਹੀ ਹੈ। ਹਾਂ,
ਹੁਣ ਇਹਨਾਂ ਨੂੰ ਲੱਗਦਾ ਵੀ ਉਹ ਮੈਨੂੰ ਜੋ ਲੱਗਦਾ ਵੀ ਉਹ ਵੀ ਇਹਨੂੰ ਚੇਂਜ ਕਰਕੇ ਕਿਤੇ ਉਹ ਪਰਾਂ ਲੈ ਜਾਈਏ, ਵੀ ਇੱਥੇ ਇਹਨੂੰ ਅਠੱਤਰ ਸੈਕਟਰ ਨੂੰ ਵੇਚ ਦਈਏ, ਵੀ ਇਹਨੂੰ ਇਹਨੂੰ ਵੇਚ ਦਈਏ।
ਚੇਂਜ ਕਰ ਦਈਏ, ਮਤਲਬ ਕਿ ਸਨੇਟੇ ਵਾਲੇ ਪਾਸੇ ਲੈ ਜਾਈਏ।
ਉਸ ਕਰਕੇ ਸਾਰਾ, ਕਿਉਂਕਿ ਵੇਚਣ ਵੱਲ ਧਿਆਨ ਆ ਸਰਕਾਰ ਦੇ ਅਫਸਰਾਂ ਤੇ ਪ੍ਰੈਸ਼ਰ ਇੰਨਾ ਵੀ ਪੈਸੇ ਇਕੱਠੇ ਕਰਕੇ ਦਿਓ ਸਾਨੂੰ। ਜਿੰਨੀਆਂ ਸਾਈਟਾਂ ਇਹਨਾਂ ਵੇਚਦੀਆਂ ਪਿਛਲੇ ਸਾਲ ਭਾਜੀ, ਉਹ ਉਹ ਉਸ ਸਾਈਟਾਂ ਨਾਲ ਇਨਫਰਾਸਟ੍ਰਕਚਰ ਦਿੱਤਾ ਨਹੀਂ। ਸਭ ਤੋਂ ਵੱਡੀ ਦੇਖੋ ਮਤਲਬ ਸਾਹਿਬ, ਤੁਸੀਂ ਤਾਂ ਰੋਜ਼ ਮੋਹਾਲੀ 'ਚ ਰਹਿੰਦੇ ਹੋ, ਇੰਨਾ ਬੁਰਾ ਹਾਲ ਹੈ ਇਨਫਰਾਸਟ੍ਰਕਚਰ ਦੇ ਨਾਂ ਤੇ।
ਹੂੰ
ਅੱਜ ਉਹ ਕਿਤੇ ਮੈਂ ਫੇਰ ਵੱਖਰੀ ਇੰਟਰਵਿਊ 'ਚ ਗੱਲ ਕਰਾਂਗੇ ਆਪਾਂ, ਅੱਜ ਗੁੜਗਾਉਂ ਤੇ ਮੋਹਾਲੀ ਦਾ ਕੰਪੈਰੀਜ਼ਨ ਕਰਨ ਦੀ ਲੋੜ।
ਹੂੰ
ਅੱਜ ਮੋਹਾਲੀ 'ਚ ਜੋ ਆਉਣ ਵਾਲੇ ਸਮੇਂ 'ਚ ਜੋ ਹਾਲਾਤ ਹੋਣੇ, ਅੱਜ ਮੈਂ ਜਿਹੜੀ ਪਹਿਲਾਂ ਡੇਢ ਸਾਲ ਪੌਣੇ ਦੋ ਸਾਲ ਪਹਿਲਾਂ ਇਸ਼ੂ ਚੱਕਿਆ ਸੀ ਗਾਰਬੇਜ ਦਾ, ਤੇ ਉਦੋਂ ਮੈਂ ਬੋਲੀ ਸੀ ਗੱਲ ਵੀ ਸਰਕਾਰ ਸ਼ਹਿਰ ਦਾ ਹਾਲ ਜਿਹੜਾ ਵਾ ਉਹ ਬੁਰਾ ਹੋਣਾ।
ਹੂੰ ਹੂੰ
ਅੱਜ ਉਹ ਮੇਰੀ ਗੱਲ ਸਾਬਤ ਸੱਚ ਹੋਈ। ਇਸ ਕਰਕੇ ਸਰਕਾਰਾਂ,
ਨਹੀਂ, ਪ੍ਰੈਕਟੀਕਲੀ ਤਾਂ ਤੁਸੀਂ ਵੇਖ ਲਈ, ਆਪਾਂ ਇਹ ਗੱਲਬਾਤ ਰਿਕਾਰਡ ਕੱਲ ਕਰਨੀ ਸੀ, ਪਰ ਕੱਲ ਤੁਸੀਂ ਡੇਢ ਘੰਟਾ ਦੋ ਘੰਟੇ ਮੇਰਾ ਜਾਮ 'ਚ ਫਸੇ ਰਹੇ।
ਮੈਂ ਜਾਮ 'ਚ ਫਸਿਆ ਰਿਹਾ, ਮੈਂ ਵਾਪਸ ਗਿਆ ਰਾਤੀ ਵਾਪਸ ਇਸ ਕਰਕੇ ਵੀ
ਹਾਂ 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 ਇੱਕ ਟ੍ਰੈਫਿਕ ਦਾ ਬੜਾ ਵੱਡਾ ਮਸਲਾ ਦੇਖੋ ਹੋ ਗਿਆ।
ਉਹਦੇ ਲਈ ਫਿਰ ਕੀ ਇਨਫਰਾਸਟ੍ਰਕਚਰ ਗਮਾਡਾ ਨੇ ਦੇਣਾ। ਅੱਜ ਪੈਸੇ ਵੱਟੀ ਜਾਂਦੀ ਪਲਾਟ ਵੇਚ ਵੇਚ ਕੇ, ਕੋਈ ਅੰਡਰ ਪਾਸ, ਕੋਈ ਫਲਾਈਓਵਰ ਕੋਈ ਬਣਾਉਣ ਦੀ ਪ੍ਰੋਵੀਜ਼ਨ ਹੈ ਕਿ ਕੋਈ?
ਹੂੰ
ਤੁਸੀਂ ਵੇਖੋ ਨਾ, ਅੱਜ ਇੰਡਸਟਰੀ ਏਰੀਆ ਤੁਹਾਡਾ ਅੱਠ ਵੀ ਜਿੱਥੇ ਆਪਾਂ ਅੱਜ ਬੈਠੇ ਆ ਮੋਹਾਲੀ ਦੇ, ਦੋ ਐਂਟਰੀਆਂ ਨੇ ਅੰਦਰ।
ਹੂੰ
ਮੇਰਾ ਖਿਆਲ ਹੈ ਇਹਦੇ ਚ ਅੰਦਰ ਦਸ ਹਜ਼ਾਰ ਬੰਦਾ ਤੇ ਇੰਪਲਾਈ ਗੱਡੀ ਆਉਂਦੀ ਹੈ ਰੋਜ਼, ਜਿੰਨਾ ਇੱਥੇ I T sector ਦੇ ਟਾਵਰ ਬਣ ਗਏ, ਜਿੰਨਾ ਇੱਥੇ ਬੱਚਾ ਕੰਮ ਕਰ ਰਿਹਾ, ਜਿੰਨਾ ਇੰਡਸਟਰੀ ਦਾ ਫੁੱਟਫਾਲ ਆ, ਔਰ ਉਹਦੇ ਨਾਲ ਕੀ ਆ ਵੀ ਦਸ ਹਜ਼ਾਰ ਗੱਡੀ ਲੰਘਣੀ ਕਿੱਥੋਂ ਆ ਸ਼ਾਮ ਨੂੰ ਜਦੋਂ
ਹਾਂ, ਬਿਲਕੁਲ ਆਂਦੀ। ਐਂਟਰੀ ਐਗਜ਼ਿਟ ਐਂਟਰੀ ਐਗਜ਼ਿਟ ਦੀ ਰੋਡ ਤੀਹ ਫੁੱਟ ਤੋਂ ਉੱਤੇ ਦੀ ਹੈ ਹੀ ਨਹੀਂ।
ਹੈ। ਅੱਜ ਇਹ ਚੀਜ਼ਾਂ ਤੇ ਬਹੁਤ ਕੰਮ ਕਰਨ ਦੀ ਲੋੜ ਆ, ਜਿਹੜਾ ਨਹੀਂ ਕਰਦੇ। ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਹਰ ਇਸ਼ੂ ਦਾ ਲੜਾਈ ਲੜਦਾ, ਮੋਹਾਲੀ ਦੇ ਲੋਕਾਂ ਲਈ ਲੜਦਾ, ਮੋਹਾਲੀ ਦੇ ਲੋਕਾਂ ਦੀ ਜਿੱਥੇ ਵੀ ਕਿਤੇ ਤੰਗੀ ਆਉਂਦੀ ਹੈ, ਭਾਵੇਂ ਮੈਨੂੰ ਕੋਰਟਾਂ 'ਚ ਜਾਣਾ ਪਿਆ, ਕੋਈ ਦਰਵਾਜ਼ਾ ਖੜਕਾਉਣਾ ਪਿਆ, ਮੈਂ ਹਰ ਦਰਵਾਜ਼ਾ ਖੜਕਾਉਣਾ।
ਹੂੰ
ਮੈਂ ਇਹ ਨਹੀਂ ਵੀ ਬਿਆਨ ਦੇ ਕੇ ਲੋਕਾਂ ਵਾਂਗੂ ਖਬਰ ਲੱਗੀ, ਹਾਲਾਂਕਿ ਮੈਨੂੰ ਕੋਈ ਚ ਖਬਰ ਲੱਗੀ ਸੀ ਮੇਰੀ, ਮੈਂ ਕੇਸ ਜਿੱਤ ਗਿਆ, ਮੈਂ ਬੱਲੇ ਬੱਲੇ ਕਰਕੇ ਗਾਂਹ ਜਾਂਦਾ, ਚਿੱਠੀ ਜਦੋਂ ਮਿਲ ਗਈ ਉਦੋਂ ਬੰਦ, ਪਰ ਲੇਕਿਨ ਨਹੀਂ, ਉਸ ਤੋਂ ਬਾਅਦ ਵੀ ਬਾਈ ਚ ਮੈਂ ਚਿੱਠੀ ਦੇ ਦਿੱਤੀ, ਮੈਂ ਫਿਰ ਚੁੱਪ ਕਰ ਸਕਦਾ ਹਾਂ।
ਹੂੰ ਹੂੰ
ਲੇਕਿਨ ਮੈਂ ਅੱਜ ਚੌਵੀ ਦਸੰਬਰ ਮੁੱਕ ਗਿਆ, ਪੱਚੀ ਆਉਣ ਵਾਲਾ, ਪੱਚੀ ਮੁੱਕ ਗਿਆ, ਛੱਬੀ ਆਉਣ ਵਾਲਾ, ਤੇ ਮੈਂ ਹੁਣ ਤੱਕ ਉਹਦੇ ਬਾਈ ਤੇਈ ਦੀ ਚਿੱਠੀ ਦਿੱਤੀ ਹੋਈ, ਹਿਸਾਬ ਨਾਲ ਦੋ ਸਾਲ ਤੋਂ ਲੜਾਈ ਲੜ ਰਿਹਾ, ਪਰ ਨਹੀਂ ਇਹਨਾਂ ਸਜ਼ਾ ਤਾਂ ਇਹ ਜਿਹੜਾ ਕੋਰਟ ਕੇਸ ਗਿਆ।
ਹੂੰ ਚਲੋ, ਮਤਲਬ ਕੁੱਲ ਮਿਲਾ ਕੇ ਸਰਕਾਰ ਨੂੰ ਫਟਕਾਰ ਪੈ ਗਈ, ਪਰ ਉਮੀਦ ਕਰਨਾ ਦੇਖੋ ਸਰਕਾਰ ਹੁਣ ਅੱਗੇ ਕੀ ਇਹਦੇ ਤੇ ਫੈਸਲਾ ਕਰਦੀ ਹੈ।
ਆਸ ਆ ਪਰਮਾਤਮਾ ਦੀ ਕਿਰਪਾ।
ਪਰ ਪਰ ਮੈਨੂੰ ਲੱਗਦਾ ਕਿ ਇੱਕ ਲੋਕ ਲਹਿਰ ਵੀ ਇਹਨੂੰ ਲੈ ਕੇ ਬਣਾਉਣੀ ਚਾਹੀਦੀ, ਤੁਹਾਨੂੰ ਲੱਗਦਾ?
ਹਾਂ, ਚਾਹੀਦੀ ਆ, ਲੋਕ ਲਹਿਰ ਵਾਸਤੇ ਬਹੁਤ ਜ਼ਰੂਰੀ ਹੈ ਲੋਕਾਂ ਦੇ ਸਹਿਯੋਗ। ਪਰ ਮੈਨੂੰ ਕਈ ਵਾਰੀ ਅਫਸੋਸ ਵੀ ਹੁੰਦਾ, ਹਰ ਬੰਦਾ ਕਹਿਣ ਲੱਗ ਪਿਆ ਯਾਰ ਮੈਂ ਕੀ ਲੈਣਾ ਯਾਰ, ਬੇਦੀ ਸਾਹਿਬ ਤਾਂ ਖਰੇ ਵਿਹਲੇ ਨੇ, ਮਤਲਬ ਇਸ ਕਰਕੇ।
ਹੂੰ
ਪਰ ਜਦੋਂ ਕਿ ਮੈਂ ਸਮਝਦਾ ਵੀ ਇਹ ਹਰ ਬੰਦੇ ਦੀ ਜ਼ਿੰਮੇਵਾਰੀ ਹੈ ਆਪਣੇ ਵਾਸਤੇ ਤੇ ਜਿੰਨੇ ਹੀ ਅਸੀਂ ਜੇ ਲੋਕਾਂ ਵਾਸਤੇ ਜੇ ਕੰਮ ਨਾ ਕਰ ਸਕੀਏ ਤੇ ਆਪਣੇ ਵਾਸਤੇ ਤੇ ਭਾਜੀ ਫਿਰ ਉਹੀ ਗੱਲ ਵੀ ਹਰ ਉਹ ਦੂਜੇ ਬੰਦੇ ਵੀ ਜਿੰਦੇ ਨੇ ਜਿਹੜੇ ਕੁਝ ਨਹੀਂ ਕਰਦੇ।
ਹੂੰ ਕਿ ਵੱਖਰਾ ਫਿਰ ਕੁਝ ਕੀ ਕੀਤਾ ਜੇ ਲੋਕਾਂ ਲਈ ਕੁਝ ਨਹੀਂ ਕੀਤਾ। ਤੇ ਠੀਕ ਹੈ, ਬਹੁਤ ਬਹੁਤ ਧੰਨਵਾਦ ਬੇਦੀ ਸਾਹਿਬ ਜੁੜਨ ਲਈ। ਸੋ ਦੇਖੋ, ਮਸਲਾ ਵੱਡਾ ਹੈ, ਪਰ ਇਹਨੂੰ ਸਮਝਣ ਦੀ ਵੀ ਲੋੜ ਹੈ ਕਿ ਕੱਲਾ ਉਹਨਾਂ ਬਜ਼ੁਰਗਾਂ ਬਾਰੇ ਨਾ ਸੋਚੀਏ, ਇੱਕ ਸੋਸ਼ਲ ਇੰਪੈਕਟ ਵੀ, ਇੱਕ ਸੋਸ਼ਲ ਔਰਾ ਵੀ ਹੈ, ਕਹਿ ਲਓ ਕਿ ਇੱਕ ਸੋਸ਼ਲ ਸਿਕਿਉਰਿਟੀ ਵਾਲਾ ਮਸਲਾ ਵੀ ਹੈ ਕਿ ਆਖਿਰਕਾਰ ਜੋ ਫੈਸਿਲਿਟੀ ਕਾਨੂੰਨ ਕਹਿੰਦਾ, ਸਰਕਾਰ ਕੇਂਦਰ ਦੀ ਕਹਿੰਦੀ ਹੈ, ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਉਹ ਦੇਣਾ ਚਾਹੀਦਾ, ਜੇ ਉਹ ਪੰਜਾਬ ਸਰਕਾਰ ਨਹੀਂ ਦੇ ਪਾ ਰਹੀ, ਜਾਂ ਕਹਿ ਲਓ ਕਿ ਜਿਵੇਂ ਇਸ ਪੂਰੀ ਗੱਲਬਾਤ ਦੇ ਵਿੱਚ ਤੁਸੀਂ ਸਮਝਿਆ, ਵੋਟਾਂ ਕਿੰਨੀਆਂ ਕੁ ਪੈ ਜਾਣਗੀਆਂ। ਧਿਆਨ ਦਈਏ, ਦਸ ਲੱਖ ਦਾ ਬੀਮਾ ਦੇ ਦਈਏ, ਧਿਆਨ ਦਈਏ, ਆਮ ਆਦਮੀ ਕਲੀਨਿਕ ਖੋਲ ਦਈਏ, ਧਿਆਨ ਦਈਏ ਕਿ ਜੀ ਹੋਰ ਕੁਝ ਫਰੀ ਫਰੂ ਜੋ ਦੇਣਾ ਦੇ ਦਈਏ, ਪਰ ਜਿਹੜੇ ਮਸਲੇ ਦਰਅਸਲ ਸਮਾਜ ਲਈ ਜ਼ਰੂਰੀ ਨੇ ਉਹਨਾਂ ਵੱਲ ਸਰਕਾਰਾਂ ਦਾ ਕਿੰਨਾ ਧਿਆਨ ਹੈ, ਇਸ ਗੱਲਬਾਤ ਤੋਂ ਤੁਸੀਂ ਸਮਝ ਗਏ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।